ਕੋਈ ਕੀ ਲਿਖਦੇ ਕੀ ਆ? ਲਿਖਦੇ ਕੀ ਉੱਤੇ?
ਲੈਣਾ ਵਾ ਜੋ ਮਨ ਚ ਆਇਆ ਵਾ ਲਿਖ ਦਿੰਦੇ ਆ।
ਤੇ ਜੇਕਰ
ਆ ਲਿਖੀਆਂ
ਸਾਰੇ ਉਹਦੇ ਕੰਜਰ।
ਮੇਰੇ ਵੀਰੋ
ਮੇਰੇ ਵੀਰੋ ਤੁਹਾਡੀ ਮਦਦ ਚਾਹੀਦੀ ਹੈ, ਹਨਾ? ਆਖੇ ਲੱਗੇ।
ਉਹ ਨਹੀਂ ਜਾਣਾ।
ਬੜਾ ਵਧੀਆ ਰੂਮ ਆ, ਵਧੀਆ।
ਉਹ ਨਹੀਂ ਜਾਣਾ ਤੋੜ ਕੇ ਜਾਣਾ ਫਿਰ ਉੱਤੇ।
ਇਹਨੇ ਉਸੇ ਆ ਜਾ।
ਨਹੀਂ, ਗੱਡੀ ਨਹੀਂ ਜਾਣਾ, ਨਹੀਂ ਜਾਣਾ ਵੀਰ ਮੇਰੇ।
ਆਵੇ ਸਾਹਮਣੇ ਆਵੇ।
ਅੱਛਾ ਅੱਛਾ, ਇੱਥੇ ਇੱਥੇ ਹੀ ਪਿਆ ਵਾ। ਠੀਕ ਠੀਕ ਆ। ਚ- ਚੱਪਲ ਲੈ ਲਈਏ ਕਿ ਰਹਿਣ?
ਨਹੀਂ, ਆਵੇ ਲੰਗਰ ਵਾਲੀ, ਲੰਗਰ ਵਾਲੀ ਗੁਰਦੁਆਰਾ ਵੱਖਰਾ ਵੱਖਰਾ ਨਾ।
ਅੱਛਾ ਅੱਛਾ ਜੀ।
ਇਹ ਲੰਗਰ
ਇਹ ਕ- ਕਦੋਂ ਕੁ ਦਾ ਆਇਆ ਵੀਰ ਇੱਥੇ?
ਆ ਤੇਰੇ ਵੀਰ ਆ, ਉੱਥੋਂ ਆਏ ਆ ਮਿਲਣ ਬਾਬਾ ਜੀ।
ਹੋਰ ਵੀਰੇ ਕੀ ਹਾਲ ਆ?
ਆਂਦੇ ਤੇਰੀ ਮੰਮੀ ਕੋਲ ਲੈ ਕੇ ਜਾਂਦੇ ਤੈਨੂੰ। ਆਂਦੇ ਮੰਮੀ ਤੈਨੂੰ ਆਏ, ਮੰਮੀ ਕੋ ਆਏ।
ਹੋਰ ਭਾਈ ਸਤਿ ਸ਼੍ਰੀ ਅਕਾਲ।
ਅਸੀਂ ਜਾਣਦੇ ਨਹੀਂ।
ਨਹੀਂ ਜਾਣਦੇ, ਹੱਥ ਤੇ ਮਿਲਾ ਲਓ। ਕੀ ਨਾਂ ਤੁਹਾਡਾ? ਹਾਂਜੀ।
ਬਖਤਾਵਰ ਸਿੰਘ। ਅਸੀਂ ਜਾਣਾ ਨਹੀਂ ਕਿਤੇ, ਅਸੀਂ ਸਵੇਰੇ ਆਪਣੇ ਆਪ ਚਲੇ ਜਾਣਾ।
ਅੱਛਾ ਅੱਛਾ।
ਸਾਨੂੰ ਹੁਕਮ ਹੈ ਸਵੇਰੇ ਜਾਣਾ। ਨਹੀਂ ਜਾਣਾ ਚਾਹੀਦਾ ਸਾਨੂੰ ਤੇ ਇਹਨਾਂ ਨੇ ਰੋਕਿਆ ਸੀ ਆ ਵੀਰ।
ਨਹੀਂ, ਮੈਂ ਹੀ ਰੋਕਿਆ, ਮੈਂ ਕਿਹਾ ਜਾਈ ਨਾ ਕਿਤੇ, ਤੂੰ ਸਾਡਾ ਭਰਾ ਵਾ।
ਅਸੀਂ ਹਫ਼ਤਾ ਪਹਿਲਾਂ ਤਿਆਰੀ ਸੀ ਜਾਣ ਦੀ ਵੀਰ ਮੇਰਿਆ।
ਅੱਛਾ ਜੀ।
ਸਾਨੂੰ ਲੱਭਣ ਦੇ ਬਖਤਾਵਰ ਸਿੰਘ।
ਨਾਂ ਕੀ ਹੈ ਤੁਹਾਡਾ? ਬਖਤਾਵਰ ਸਿੰਘ। ਪਿੰਡ ਕਿਹੜਾ? ਸੈਂਸਰਾ ਵਾ। ਸੈਂਸਰਾ ਇਹ ਕਿੱਥੇ ਪੈਂਦਾ?
ਹਾਂ, ਗੁਰੂ ਗੁਰੂ ਕੇ ਬਾਗ ਲੱਗੇ।
ਗੁਰੂ ਕੇ ਬਾਗ ਲੱਗੇ ਮੇਰੇ ਹਿਸਾਬ ਨਾਲ। ਉੱਥੇ ਆ ਬਾਬਾ ਆਪਣਾ ਪਿੰਡ।
ਸੈਂਸਰਾ ਸੁਣਿਆ ਵਾ ਮੈਂ।
ਗੁਰੂ ਕੇ ਬਾਗ ਨਹੀਂ ਜਿਹੜਾ
ਆਪਣੇ ਕੁਕੜਾ ਸੁਣਿਆ ਨਾ?
ਹਾਂਜੀ।
ਕੁਕੜਾ।
ਅੱਛਾ, ਕੁੱਕੜ ਵਾਲਾ। ਹਾਂਜੀ, ਕੁੱਕੜ ਵਾਲਾ।
ਜਦੋਂ ਜਾਂਦੇ ਆਪਾਂ ਫਤਿਹਗੜ੍ਹ ਰੋਡ ਤੇ।
ਓਕੇ ਓਕੇ, ਠੀਕ ਠੀਕ ਆ।
ਉਧਰਲੇ ਹੁੰਦਾ।
ਹਾਂ ਆ ਬੰਦ ਕਰ।
ਠੀਕ ਆ, ਕੁੱਕੜ ਵਾਲਿਆ ਜਿਹੜਾ ਨਾਕੇ ਏਅਰਪੋਰਟ ਨਾਕੇ।
ਜਾਂਦੇ ਆ ਫਤਿਹਗੜ੍ਹ ਨੂੰ।
ਹਾਂਜੀ।
ਉਹ ਰੋਡ ਤੇ ਸੈਂਸਰ ਆਉਂਦਾ ਵਾ।
ਸੈਂਸਰਾ ਵਾ।
ਇਹ ਇੱਥੇ ਤੁਹਾਡੇ ਲਾਗੇ ਕਿੰਨੇ ਕੁ ਦਿਨਾਂ ਤੋਂ ਵੀਰੇ?
ਇਹ ਬਹੁਤ ਦਿਨਾਂ ਦਾ ਵਾ।
ਮਹੀਨਾ ਹੋ ਗਿਆ।
ਇਹ ਅੱਜ ਮੇਰੇ ਨਾਲ ਅੱਠ
ਸਾਡਾ ਸਾਈਕਲ ਚੋਰੀ ਕੀਤਾ।
ਅੱਠ ਤੋਂ ਦਸ।
ਇੱਕ ਤੁਸੀਂ ਚੁੱਪ ਕਰ ਦਿਓ ਵੀਰ ਮੇਰੇ, ਚੁੱਪ ਕਰ ਦਿਓ ਤੁਸੀਂ, ਚੁੱਪ ਕਰੋ ਸਾਰੇ।
ਪ੍ਰਸ਼ਾਦਾ ਪਾਣੀ ਤੇ ਆ, ਸੇਵਾ ਕਰਦਾ ਰਹਿੰਦਾ ਵਾ ਇੱਥੇ, ਸੇਵਾ ਕਰਦਾ ਵਾ।
ਅੱਛਾ ਜੀ।
ਹਾਂ, ਗੁਰੂ ਘਰ ਦੀ ਸੇਵਾ ਤੋਂ ਵੀ ਕਦੀ ਵਾਂਝਾ ਨਹੀਂ ਰਿਹਾ ਵਿਚਾਰਾ।
ਪਤਾ ਗੱਲ ਕੀ ਹੋਈ? ਗੱਲ ਤੁਸੀਂ ਚੁੱਪ ਕਰੋ ਵੀਰ ਮੇਰੇ।
ਠੀਕ ਹੈ ਜੀ।
ਅਸੀਂ ਆਏ ਸੀ ਇੱਥੇ ਆਪਣੀ ਮੰਮੀ ਵਾਸਤੇ।
ਮੰਮੀ ਵਾਸਤੇ।
ਮੰਮੀ ਨੂੰ ਲੈਣ ਵਾਸਤੇ।
ਮੰਮੀ ਨੂੰ ਲੈਣ ਲਈ ਆਏ।
ਤੇ ਮੰਮੀ ਨੂੰ ਉਹ ਜਗਤਾਰ ਸਿੰਘ ਇੱਥੇ, ਉਹਦਾ ਚਾਚਾ ਮੰਮੀ ਦਾ।
ਅੱਛਾ ਜੀ।
ਉਹ ਸਾਡਾ ਸਾਈਕਲ ਚੁੱਕ ਲਿਆ ਮੜੀਆਂ ਤੋਂ। ਵੀਰ, ਫੋਟੋ ਨਹੀਂ ਆਉਣੀ ਚਾਹੀਦੀ।
ਨਹੀਂ ਆਉਂਦੀ, ਨਹੀਂ ਆਉਂਦੀ।
ਨੈਟ ਚੱਲਣ ਦੇ ਚਾਰ ਰੁਪਏ ਸਾਡੇ ਚੱਲਣ ਦੇ ਨੇ ਵੀਰ ਮੇਰੇ।
ਹਾਂਜੀ।
ਚੱਲਣ ਦੇ ਨੇ, ਲੱਗੀ ਆ ਪੁਲਿਸ ਚਾਰ ਰੁਪਏ ਘੁੰਮਣ ਡਈ ਆ।
ਤੇ ਆਹ ਕੀ ਰੱਖਿਆ ਜੀ?
ਤੇ ਅਗਰਬੱਤੀ।
ਅਗਰਬੱਤੀ ਆ।
ਮੱਛਰਾਂ।
ਤੇ ਪ੍ਰਸ਼ਾਦਾ ਪਾਣੀ ਵੀਰ ਜੀ ਕਿੱਥੇ?
ਆ ਆਪਣੇ ਆਪਾਂ ਛਕਾਉਂਦੇ ਆ, ਆ ਬੀਬੀ ਛਕਾਉਂਦੀ ਆ, ਸਾਡੀ ਚਾਚੀ ਆ, ਆਪਣਾ ਪਰਿਵਾਰ ਆ ਘਰ ਆਪਣਾ ਲੱਗ।
ਅਸੀਂ ਸਵੇਰੇ ਜਾਣਾ ਸੀ, ਆ ਤੂੜੀ ਤਾੜੀ ਲਾਉਣੀ ਸੀ ਇਹਨਾਂ ਦੀ ਇਸ ਕਰਕੇ।
ਅੱਛਾ ਜੀ। ਅੱਛਾ ਜੀ।
ਅਸੀਂ ਸਵੇਰੇ ਤਿਆਰੀ ਸੀ, ਇੱਕ ਪੈਸਾ ਨਹੀਂ ਸੀ ਕੋਈ, ਤੁਹਾਨੂੰ ਪਤਾ ਪੈਸਾ ਤੋਂ ਬਿਨਾਂ ਕਿੱਥੇ।
ਦੋ ਤਿੰਨ ਟਾਈਮ ਪ੍ਰਸ਼ਾਦਾ।
ਹਾਂਜੀ। ਤੇ ਕੀ ਨਾਮ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਮ ਆ?
ਡੀਐਸਪੀ ਕਰਨ ਸਿੰਘ, ਉਹ ਸਾੜਤਾ।
ਅੱਛਾ, ਡੀਐਸਪੀ ਕਰਨ ਸਿੰਘ।
ਉਹ ਸਾੜਤਾ ਬਾਦਲ ਦਾ ਅਗਲਾ ਤੇ
ਡੈਡ ਤੁਹਾਡੇ ਫਾਦਰ ਸਾਹਿਬ ਨੂੰ।
ਬਾਬਾ ਜੀ।
ਲੈ ਲਾ ਆ ਆ ਛਕ ਲਓ।
ਫਿਰ ਮੇਰੇ ਮੂਵੀ ਨਾ ਬਣਾ, ਕੋਈ ਫਾਇਦਾ ਨਹੀਂ ਮੂਵੀ ਬਣਾਉਣ ਦਾ।
ਆ ਆ ਬੱਤਾ ਪੀ ਲਓ, ਪੀ ਲਓ ਥੋੜਾ ਜਿਹਾ, ਥੋੜਾ ਜਿਹਾ।
ਨਹੀਂ ਬੱਤਾ ਨਹੀਂ ਨਹੀਂ ਨਹੀਂ
ਪ੍ਰਸ਼ਾਦਾ ਛਕਿਆ ਹੁਣ?
ਨਹੀਂ।
ਇਹ ਵੀਰ ਜੀ ਪਿੰਡ ਕਿਹੜਾ ਏ?
ਇਹ ਪੰਡੋਰੀ ਵੜੈਚ ਹੈ ਜੀ।
ਅੱਛਾ, ਪੰਡੋਰੀ ਵੜੈਚ।
ਹਾਂ।
ਤੇ ਸਾਡਾ ਸਾਈਕਲ ਚੁੱਕਿਆ ਮਹੀਨਾ ਹੋ ਗਿਆ ਵਾ, ਸਾਈਕਲ ਨਹੀਂ ਦਿੰਦੇ।
ਕੌਣ ਨਹੀਂ ਦਿੰਦਾ?
ਜਗਤਾਰ ਉਹਦਾ ਚਾਚਾ ਹੈ, ਮੰਮੀ ਮੰਮੀ ਦਾ ਚਾਚਾ,
ਅੱਛਾ, ਜਗਤਾਰ
ਉਹ ਵੀ ਨੰਬਰ
ਇਹਦਾ ਘਰ ਅਸੀਂ ਇੱਧਰ ਆ ਸੀ ਘਰ।
ਫੜਾ ਤਾ ਨਾਲ।
ਸੈਂਸਰ ਆ। ਕੋਈ ਮੋਬਾਈਲ ਨੰਬਰ ਕੋਈ ਇੱਕ ਪਰਿਵਾਰ ਦਾ ਹੈਗਾ ਤੁਹਾਡੇ ਕੋਲ?
ਅਸੀਂ ਅਸੀਂ ਆਪਣਾ ਅਸੀਂ ਤਾਂ ਇੱਥੇ ਬੈਠੇ ਰਹਿੰਦੇ ਉਹਨਾਂ ਸਾਰਿਆਂ ਨਾਲ, ਅਸੀਂ ਤਾਂ ਵਾਹਿਗੁਰੂ ਦੇ ਅੰਦਰ ਆ ਨਾ।
ਜਸ਼ਨ
ਨਹੀਂ, ਕੋਈ ਨੰਬਰ ਹੈਗਾ ਘਰ ਦਾ? ਕੋਈ ਨੰਬਰ ਯਾਦ ਆ?
ਨਹੀਂ, ਨੰਬਰ ਨੰਬਰ ਨਹੀਂ ਸਾਡਾ
ਪੱਤੀ ਕਿਹੜੀ ਸੈਂਸਰ 'ਚ? ਪੱਤੀ ਕਿਹੜੀ ਤੁਹਾਡੀ?
ਪੱਤੀ ਨਹੀਂ ਕਿ ਸਾਡਾ ਡੇਰਾ ਹੈ
ਡੇ ਕਿਹੜਾ ਡੇਰਾ ਵਾ?
ਦਰਸ਼ਨ ਸਰਪੰਚ ਦਾ ਡੇਰਾ।
ਦਰਸ਼ਨ ਸਰਪੰਚ ਦਾ ਡੇਰਾ। ਇਹਦੇ ਵਿੱਚ ਹੀ ਲੱਭ ਜੂਗਾ ਘਰ ਇਹਦਾ।
ਨਹੀਂ, ਘਰ ਸਾਨੂੰ ਪਤਾ, ਅਸੀਂ ਆਏ ਉੱਥੋਂ ਆ ਵੀਰ ਮੇਰਿਆ, ਅਸੀਂ ਆਏ ਸੈਂਸਰੇ ਤੋਂ, ਉੱਥੇ ਮੜੀਆਂ 'ਚ ਬਹਿ ਕੇ ਸਾਰਾ ਟੱਬਰ ਖਤਮ ਕੀਤਾ ਹੈ ਤੇ ਆਪਣੇ ਹ- ਹੱਕ ਵਾਹਿਗੁਰੂ ਨੇ ਦਿੱਤਾ ਸਾਨੂੰ।
ਹਾਂ,
ਦਸ ਕਿੱਲੇ ਪੈਲੀ ਪਿੱਛੇ ਕੱਢਿਆ ਸੀ ਤੇ ਚਾਰ ਬੱਸਾਂ ਨੇ ਉੱਥੇ, ਦੋ ਗੱਡੀਆਂ ਨੇ, ਸਾਰਾ ਕੁਝ ਹੈ ਸਾਡਾ।
ਜਗਦਰ
ਤੇ ਮੰਮੀ ਸਾਡੀ ਉੱਥੇ ਪਹੁੰਚ ਚੁੱਕੇ ਨੇ, ਅਸੀਂ ਇੱਥੇ ਬੈਠੇ ਹਾਂ। ਸਾਨੂੰ ਉਹਨੇ ਮਿਲਣ ਨਹੀਂ ਦਿੱਤਾ ਕੁੱਤੇ ਨੇ ਸਰਕਾਰ ਨੇ।
ਇੱਕ ਅ, ਅੱਜ ਵੀਰੋ ਅਸੀਂ ਆਏ ਆ ਪਿੰਡ, ਅੱਜ ਪੰਡੋਰੀ ਵੜੈਚ ਆਏ ਆ ਤੇ ਵੀਰ ਜੀ ਹੁਣਾਂ ਨੇ ਫੋਨ ਕੀਤਾ ਸੀਗਾ ਕਿ ਕੋਈ ਵੀਰ ਵਾ ਥੋੜਾ ਜਿਹਾ ਡਿਸਟਰਬ ਹੋਇਆ ਵਾ ਤੇ ਆਪਣੇ ਆਪ ਦਾ ਪਿੰਡ ਅ, ਦੱਸਦਾ ਪਿਆ, ਸੈਂਸਰਾ ਪਿੰਡ ਦੱਸਦਾ ਪਿਆ ਵਾ। ਤੇ ਮੈਂ ਵੀਰ ਨੂੰ ਕਹੂੰਗਾ ਕਿ ਇੱਕ ਵਾਰੀ ਅਲੱਗੋਂ ਅ, ਵੀਰ ਨੂੰ ਦਿਖਾ ਦਿਓ। ਕੋਈ ਵੀ ਵੀਰ ਸੈਂਸਰਾ ਪਿੰਡ ਤੋਂ ਅ, ਇਸ ਵੀਰ ਨੂੰ ਜਾਣਦਾ ਹੋਵੇ ਤਾਂ ਸਾਡੇ ਮੋਬਾਈਲ ਨੰਬਰ ਉੱਪਰ ਸਕਰੀਨ ਦੇ ਉੱਪਰ ਦਿੱਤੇ ਆ, ਜਰੂਰ
ਮਿਲ ਗਿਆ ਤੁਹਾਨੂੰ?
ਸਾਡੇ ਵੀਰ ਅੱਗੇ
ਸੰਪਰਕ ਕਰਿਓ।
ਲਓ ਵੀ
ਪਹੁੰਚੇ ਨੇ ਮੋਬਾਈਲਾਂ ਤੇ, ਮੋਬਾਈਲਾਂ ਤੇ, ਮੋਬਾਈਲਾਂ ਦੇ ਵੀਰ ਮੇਰੇ ਪਹੁੰਚੀ ਆ ਖਬਰ, ਬੜੀ ਦੂਰ ਦੂਰ ਪਹੁੰਚੀ ਹੈ ਸਾਡੇ।
ਇਹ ਕੀ ਨਾਂ ਕੀ ਦੱਸਿਆ ਸੀ ਤੁਸੀਂ ਆਪਣਾ? ਅੱਛਾ ਅੱਛਾ, ਨਹੀਂ ਨਾਂ ਕੀ ਦੱਸਿਆ ਸੀ ਤੁਸੀਂ ਆਪਣਾ?
ਥੋੜਾ ਜਿਹਾ ਲਾਗੋਂ ਕਰ ਦੋ ਫੋਟੋ।
ਬਖਤਾਵਰ, ਬਖਤਾਵਰ
ਮੁਖਤਾਵਰ ਸਿੰਘ, ਬਖਤਾਵਰ ਸਿੰਘ ਆ। ਤੇ ਡੇਰਾ ਵਾ ਤੁਹਾਡਾ ਹਨਾ?
ਡੇਰਾ ਦਰਸ਼ਨ ਸਰਪੰਚ ਦਾ।
ਦਰਸ਼ਨ ਸਰਪੰਚ ਦਾ ਡੇਰਾ।
ਹਾਂਜੀ, ਉਹ ਤਾਂ ਕੋਈ ਨਹੀਂ ਹੈਗਾ, ਮੰਮੀ ਹੈ ਸਾਡੀ ਤੇ ਜਾਂ ਇੱਕ ਨੂੰਹ ਆਈ ਹੋਈ ਹੈ ਸਾਡੀ ਤੇ ਸਾਡਾ
ਅੱਛਾ, ਤੁਹਾਡੀ ਮੈਰਿਜ ਹੋਈ ਆ?
ਪੜਦਾ ਹੋ ਗਈ ਹੋ ਗਈ।
ਮੈਰਿਜ ਸਾਡੀ ਪਿੱਛੇ ਹੋਈ ਹੈ, ਜਦੋਂ ਕੱਢਿਆ ਸੀ ਇਹਨਾਂ ਨੇ, ਕੱਢਿਆ ਸੀ ਇਹਨਾਂ ਨੇ, ਕਿੱਥੇ ਗਏ ਨੇ ਉਹ ਉਹ ਆ ਵੀਰ ਦੀ ਕੀ ਲੱਗਦੀ ਹੈ?
ਹਾਂ, ਇਹ ਰੋਟੀ ਖਾਂਦੀ।
ਅੱਛਾ ਜੀ।
ਕੀ ਲੱਗਦਾ ਤੁਹਾਡੇ ਉਹ ਬੀਬੀ ਕੀ ਲੱਗਦੀ ਹੈ?
ਪੜਦਾ
ਹਾਂ,
ਬੀਬੀ ਕੀ ਲੱਗਦੀ ਹੈ ਤੁਹਾਡੀ?
ਚਾਚੀ ਚਾਚੀ ਆ ਵੇਖੋ।
ਬੀਬੀ ਚਾਚੀ ਮੇਰੀ।
ਆ ਨਹੀਂ, ਇਹ ਨਾ ਉਹ ਉੱਥੇ ਜਿਹੜੇ ਘਰ ਚ ਨੇ।
ਹੂੰ।
ਤੁਹਾਨੂੰ ਮਿਲ ਗਿਆ?
ਹਾਂਜੀ।
ਇਹ ਵੀਰ ਜੀ ਪਹਿਲਾਂ ਕਿ ਇੱਥੇ ਤੁਹਾਡੇ ਪਿੰਡ ਹੀ ਮੜੀਆਂ 'ਚ ਸੀਗੇ?
ਹਾਂਜੀ, ਉਹ ਉਧਰ ਸੀ
ਇਹ ਸਾਡੇ ਵੀ ਜੀ ਮੜੀਆਂ ਚ ਰਿਹਾ, ਸੁਣ ਚ ਆਉਣ ਡਿਆ, ਦੱਸ ਰਿਹਾ
ਅੱਛਾ,
ਪੰਦਰਾਂ ਵੀਹ
ਰਿਹਾ।
ਤੁਹਾਡੇ ਪਿੰਡ ਹੀ।
ਉਹ ਇੱਧਰ ਸਾਹਮਣੇ ਮੜੀਆਂ ਉੱਥੇ ਰਿਹਾ ਵਾ।
ਹਾਂਜੀ,
ਅੱਛਾ।
ਪੰਦਰਾਂ ਤੋਂ ਵੀਹ ਦਿਨ
ਉਸ ਤੋਂ ਬਾਅਦ ਇੱਥੇ ਨਾ ਰੀਪਰ ਵਾਲੇ ਆ ਗਏ ਸੀ,
ਰੀਪਰ ਵਾਲੇ
ਅੱਛਾ ਜੀ।
ਸਾਨੂੰ ਨਹੀਂ ਪਤਾ, ਸਾਨੂੰ ਉਹਨਾਂ ਰੀਪਰ ਵਾਲਿਆਂ ਨਾਲ ਹੀ ਆ।
ਅੱਛਾ ਜੀ।
ਉਹ ਰੀਪਰਾਂ ਜਾਣ ਤੋਂ ਬਾਅਦ ਪਤਾ ਲੱਗਾ ਵੀ ਇਹ ਲੱਗ ਗਈ।
ਠੀਕ ਹੈ ਜੀ।
ਇੱਥੇ ਰੀਪਰ ਰਹਿ ਕੇ ਗਏ ਮਤਲਬ ਹਫ਼ਤਾ
ਪੇਪਰ ਆਏ ਕੱਲ੍ਹ ਗਏ ਨੇ।
ਕੋਈ ਹੱਥ ਤੇ ਨਾਂ ਨੂੰ ਲਿਖਿਆ ਕੋਈ?
ਨਹੀਂ, ਹੱਥ ਉੱਧਰ ਨਾ ਵੇਖੋ ਕੋਈ, ਅਸੀਂ ਹੱਥ ਨਾ ਨਹੀਂ।
ਨਹੀਂ, ਉਹਦਾ ਵਿਖਾਇਓ, ਕੋਈ ਸੱਟ ਸੁੱਟ ਤਾਂ
ਆ ਲਓ ਜੀ,
ਤੁਹਾਨੂੰ
ਨਹੀਂ ਲੱਗੀ?
ਲਓ ਜੀ, ਸੱਟ ਸਾਨੂੰ ਕਿੱਥੋਂ ਲੱਗਣੀ ਵੀਰ ਮੇਰੇ।
ਮਿਲ ਗਿਆ ਵੀਰ ਜੀ? ਵੀਰੇ ਮਿਲ ਗਿਆ? ਆ ਲੈ ਪੁੱਤ,
ਆਹ ਲੱਗੀ ਆ, ਆ ਜੋ ਕੱਢਿਆ ਸੀ ਆਹ ਮੱਥੇ ਦੇ ਨਿਸ਼ਾਨ ਤੋਂ ਪਛਾਣ ਕੀਤੀ ਸਾਰਿਆਂ ਨੇ।
ਅੱਛਾ,
ਆਹ ਮੱਥੇ ਨਿਸ਼ਾਨ ਸੀ ਜੋ ਗੁਰੂ ਕੇ ਬਾਗ।
ਕੰਮ ਕੀ ਕਰਦੇ ਤੁਸੀਂ?
ਰਹਿ ਗਿਆ ਕੋਈ ਓਏ?
ਅਸੀਂ ਕੰਮ ਇਹੋ ਕਰਦੇ ਹਾਂ, ਬੰਦੇ ਕੱਢਣੇ ਆ ਬਸ, ਜਿਹਨਾਂ ਜਿਹਨਾਂ ਸਾਨੂੰ ਪਤਾ ਹੋਵੇ।
ਵੀਰ ਜੀ, ਕੁਛ ਨਾ ਪਰਚੇ ਵਗੈਰਾ ਵੀ ਲਿਖਦੇ ਆ।
ਪਰਚੀਆਂ?
ਪਰਚੇ
ਪਰਚੇ ਜੇ ਲਿਖਦੇ ਆ ਵਰਕੇ
ਤੇ ਆ
ਲਿਖ ਲਿਖ ਕੇ ਲਾਉਂਦੇ
ਚਿੱਠੀਆਂ
ਵਾਲਾ
ਆ
ਹੀ ਲਿਖਦੇ ਆ। ਦੋ ਕੁ ਮੇਰੇ ਕੋਲ ਵੀ ਹੈਗੀਆਂ ਇਹਨਾਂ ਦੀਆਂ ਪਈਆਂ।
ਕੋਈ ਕੀ ਲਿਖਦੇ ਕੀ ਆ?
ਲਾਈ ਦੇ ਨੇ ਪਰਚੇ ਇਹੋ ਹੀ।
ਹਾਂਜੀ।
ਲਿਖਦੇ ਕੀ ਉੱਤੇ?
ਕੁਛ ਲੈਣਾ ਵਾ, ਜੋ ਮਨ ਚ ਆਇਆ ਵਾ ਲਿਖ ਦਿੰਦੇ ਆ। ਉਹ ਨਾਂ ਲਿਖੇ ਆ ਵਿੱਚ, ਐਡਰੈਸ ਵੀ ਦਿੱਤਾ ਜੇ ਵਿੱਚ।
ਉਸ ਆਹ ਲਾਇਆ ਸਾਈਕਲ ਬਾਰੇ
ਕਿੱਥੇ ਆ?
ਦਿਖਾਇਆ। ਰਾਈਟਿੰਗ ਬਹੁਤ ਸੋਹਣੀ ਬਾਬਾ
ਦਿਖਾਇਓ।
ਉਹ ਲਾਇਆ ਬਈ ਅਸੀਂ ਸਾਨੂੰ ਕੋਈ
ਜੀ,
ਕਿੰਨੇ ਪੜ੍ਹੇ ਕਿੰਨੇ ਜੇ ਤੁਸੀਂ?
ਪੂਰੇ ਨਹੀਂ ਆਉਂਦਾ।
ਨਹੀਂ ਪੜ੍ਹੇ?
ਬਹੁਤ ਰਾਈਟਿੰਗ ਵਧੀਆ
ਕੋਈ ਗੱਲ ਨਹੀਂ, ਸਵੇਰੇ ਇਹਨਾਂ ਦੇ ਪਿੰਡ ਲੈ ਜਾਂਗੇ ਇਹਨਾਂ ਦੇ, ਜੇ ਸੈਂਸਰ ਆ ਪਿੰਡ ਦੱਸ ਦਿਓ ਨਾ ਆਪਣਾ ਇਹ ਵੀ ਜੇਕਰ।
ਇਹ ਸਾਡੇ
ਆ ਲਿਖੀਆਂ।
ਜੇ ਸੰਪਰਕ ਕਰਕੇ ਫੇਰ ਹੀ ਜਾਇਓ ਫਿਰ।
ਇਹ ਲਿਖਿਆ ਵੀ ਮਦਦ ਜੋ ਹੋਈ ਹੈ ਨਾ, ਮਦਦ ਕਿਸੇ ਨੇ ਦਿੱਤੀ ਨਹੀਂ, ਮਹੀਨਾ ਹੋ ਚੱਲਿਆ ਉਹਦੇ ਸਾਰੇ ਉਹਦੇ ਕੰਜਰ ਨੇ।
ਅੱਛਾ,
ਮੇਰੇ ਵੀਰੋ ਤੁਹਾਨੂੰ ਮਦਦ ਚਾਹੀਦੀ।
ਮੇਰੇ ਵੀਰੋ ਤੁਹਾਡੀ ਮਦਦ ਚਾਹੀਦੀ ਹੈ ਹਨਾ।
ਹੂੰ, ਤੁਹਾਡੀ ਮਦਦ।
ਵੀਰੋ ਤੁਹਾਡਾ ਸਾਥ ਚਾਹੀਦਾ ਇਸ ਵੀਰ ਨੂੰ। ਮੈਂ ਕੁਲਜੀਤ ਦਾ ਪੁੱਤਰ ਬਖਤਾਵਰ ਸਿੰਘ, ਜਿਸ ਨੂੰ ਕੁਲਜੀਤ ਕੌਰ ਦੇ ਡੈਡੀ ਨੇ ਕੁਝ ਦਿੱਤਾ ਉੱਨੀ ਸੌ ਅੱਸੀ ਵੇਲੇ ਹਨਾ। ਮੈਂ ਆਪਣੀ ਮੰਮੀ ਦੇ ਪਾਸ ਆਇਆ ਸੀ। ਕਰਨੈਲ ਗਲਤ ਲਿਖਿਆ ਗਿਆ ਹਨਾ, ਗਾਲ ਕੱਢੀ ਉਹਨੂੰ ਨੇ ਸਾਈਕਲ ਚੋਰੀ ਕਰਕੇ ਆਪਣੇ ਵਿਹੜੇ ਵਿੱਚ ਰੱਖਿਆ, ਇੱਕ ਮਹੀਨਾ ਹੋ ਗਿਆ ਦਿੱਤਾ ਨਹੀਂ। ਸਾਈਕਲ ਦੇ ਹੈਂਡਲ ਨਾਲ ਦੋ ਝੋਲੇ ਸਨ ਹਨਾ, ਇੱਕ ਝੋਲੇ ਵਿੱਚ ਪਾਣੀ ਬੋਤਲ, ਦੂਜੇ ਵਿੱਚ ਨੀਲਾ ਪਲਾਸ ਸਟੀਲ ਗਲਾਸ, ਦੋ ਸਾਬਣ, ਤੇਲ, ਕੋਲਗੇਟ ਹਨਾ, ਸਾਰਾ ਕੁਝ ਲਿਖਿਆ, ਬੁਰਸ਼, ਕਾਲੇ ਬਟੂਏ ਵਿੱਚ ਅਠਾਈ ਸੌ ਰੁਪਏ।
ਹੂੰ।
ਵੀਰ ਜੀ ਮੰਮੀ ਕੁਲਜੀਤ ਨਾਲ ਨੇ ਸੇਲ ਹੋਣ ਨਹੀਂ ਦਿੱਤਾ ਹਨਾ, ਨਾ ਸਾਈਕਲ ਦਿੱਤਾ। ਮੇਰੀ ਵੀਰੋ ਕਿਸੇ ਨਾਲ ਜਾਣ ਪਛਾਣ ਨਹੀਂ ਹੈ। ਮੈਨੂੰ ਦੋ ਮਹੀਨੇ ਦੇ ਹੋਣ ਦੇ ਤੇ ਦਰਸ਼ਨ ਸਰਪੰਚ ਦੇ ਡੇਰੇ ਛੱਡ ਆਇਆ ਸੀ। ਵੀਰੋ ਤੁਹਾਡੇ ਵਿੱਚ ਕੋਈ ਸਿਆਣਾ ਹੋਵੇ ਜਾਂ ਸਮਝਦਾਰ ਤੇ ਇਸ ਵੀਰ ਦਾ ਸਾਈਕਲ ਬਲਵਿੰਦਰ ਬਲਜੀਤ ਦੇ ਘਰੋਂ ਲਿਆ ਕੇ ਵੀਰ ਨੂੰ ਦੇ ਦਿਓ। ਵੀਰੋ ਤੁਹਾਡਾ ਬਹੁਤ ਮਿਹਰਬਾਨੀ ਹੋਵੇਗੀ। ਤੁਹਾਡੇ ਪਿੰਡ ਦਾ ਕਰਜ਼ ਕਰਜ਼ ਸੋਚ ਲੈਣਾ ਹਨਾ। ਇਹ ਇਹਨੇ ਲਿਖਿਆ ਵਾ
ਹਾਂਜੀ ਹਾਂਜੀ, ਖੋਲ ਰਹੇ ਉਹ
ਸਾਈਕਲ ਆਪ ਹੁਣ ਵੀ ਉਹ ਗੱਲ ਕਹੀ ਜਾਂਦਾ ਕਿ ਮੇਰਾ ਸਾਈਕਲ ਆ, ਉਹਨਾਂ ਦੇ ਘਰੇ ਮੇਰਾ ਸਾਈਕਲ ਆ ਹਨਾ। ਤੇ ਉਹ ਜਿਵੇਂ ਡਿਸਟਰਬ ਹੋਇਆ ਥੋੜਾ ਜਿਹਾ, ਜ਼ਿਆਦਾ ਨਹੀਂ ਆ, ਥੋੜਾ ਡਿਸਟਰਬ ਆ।
ਹਾਂ ਹਾਂ।
ਤੁਸੀਂ ਪਹਿਲਾਂ ਵੀਰ ਜੀ ਇਹਨਾਂ ਦਾ ਘਰ ਲੱਭਣ ਦੀ ਕੋਸ਼ਿਸ਼ ਕਰਿਓ।
ਭੈਣੇ ਹਾਂ ਘਰ ਹੀ ਇਹਨਾਂ ਦਾ ਲੱਭ, ਘਰ ਤੇ ਮੇਰੀ ਵਾਹਿਗੁਰੂ ਦੀ ਮਿਹਰ ਹੋ ਜੇ,
ਘਰ ਲੱਭਿਓ ਪਹਿਲਾਂ।
ਇਹਨਾਂ ਦਾ ਲੱਭਣਾ ਕੋਈ ਨਹੀਂ ਭੈਣ, ਕਿਸੇ ਦਾ ਘਰ ਨਹੀਂ ਲੱਭਣਾ।
ਵੀਡੀਓ ਵਾਇਰਲ ਹੋ ਗਈ, ਇਹਦੇ ਘਰ ਘਰ ਇਦਾਂ ਹੀ ਲੱਭ ਜਾਣਾ ਇਹਨਾਂ ਦਾ।
ਅਸੀਂ ਆਏ ਘਰੋਂ ਉੱਥੋਂ ਹਾਂ ਵੀ ਉੱਥੇ ਲਾਗੇ ਮੜੀਆਂ ਨੇ ਜਿੱਥੇ ਆਪਾਂ ਬਹਿ ਕੇ ਸਾਰਾ ਟੱਬਰ ਖਤਮ ਕੀਤਾ ਸੀ, ਉੱਥੇ ਬਹਿ ਕੇ ਤੇ ਬਾਦਲ ਜੀ ਆਈਆਂ ਖਤਮ ਕੀਤਾ ਸੀ। ਹੋਰ ਦੱਸੋ।
ਕਿੰਨੇ ਭਰਾ ਜੇ ਭਾਜੀ ਤੁਸੀਂ?
ਵਾਹਿਗੁਰੂ ਨੇ ਵਾਹਿਗੁਰੂ ਅੰਦਰ ਦਿਨ ਰਾਤ ਵਾਹਿਗੁਰੂ ਨੇ ਸਭ ਇਕੱਲਾ ਹੀ ਹੈ।
ਕਿੰਨੇ ਭਰਾ ਜੇ ਤੁਸੀਂ? ਕੀ ਭਰਾ ਕਿੰਨੇ ਜੇ? ਇਕੱਲੇ ਭਰਾ ਵਾ? ਠੀਕ ਆ। ਤੇ ਫਾਦਰ ਸਾਹਿਬ ਹੈਗੇ ਆ?
ਫਾਦਰ ਸਾਹਿਬ ਨੂੰ ਅੱਗ ਲਾਤੀ ਸੀ ਤੇ ਬਾਦਲ ਨੇ ਸਤਾਸੀ ਸੀ।
ਤੇਰਾ ਭਲਾ ਜੀ। ਤੇ ਮੰਮੀ?
ਮੰਮੀ ਹੈਗੇ ਨੇ, ਮੰਮੀ ਹੁਣ ਡੇਰੇ ਤੇ ਬੈਠੇ ਨੇ।
ਮੰਮੀ ਡੇਰੇ ਤੇ ਬੈਠੇ ਆ?
ਉਹ ਕਣਕ ਕੱਢਣੀ ਸੀ, ਉਹ ਕਣਕ ਇਕੱਲੇ ਨੇ ਉਹ ਵਿਚਾਰੇ, ਤੇ ਨਾਲ ਪੁਲਿਸ ਵਾਲੇ ਰੱਖੇ ਨੇ ਨਾਲ, ਭੈਣਾਂ ਨਹੀਂ ਹੈਗੀ, ਇਕੱਲੇ ਹੀ।
ਤੇ ਕਿੰਨਾਂ ਦੇ ਕੋਲ ਆ? ਓਕੇ। ਤੇ ਭੈਣਾਂ? ਭੈਣਾਂ ਤੁਹਾਡੀਆਂ? ਭੈਣਾਂ ਨਹੀਂ ਹੈਗੀਆਂ? ਮਤਲਬ ਤੁਸੀਂ ਇਕੱਲੇ ਜੇ, ਸਵਾ ਲੱਖ ਹੀ ਜੇ।
ਹਾਂ, ਤੇ ਪੁਲਿਸ ਪੁਲਿਸ ਮੁਲਾਜ਼ਮ ਦਸ ਕਿੱਲੇ ਜ਼ਮੀਨ ਹੈ, ਚਾਰ ਚਾਰ ਬੱਸਾਂ ਨੇ ਪ੍ਰਾਈਵੇਟ, ਸਰਕਾਰੀ ਉਹ ਪ੍ਰਾਈਵੇਟ ਨਵੀਆਂ ਸਾਡੀਆਂ ਬੱਸਾਂ ਲਈਆਂ ਮਹਾਰਾਜਾ ਦੇ ਨਾਂ ਤੇ ਮੰਮੀ ਨੇ ਦੋ ਲਈਆਂ।
ਤੇ ਜ਼ਮੀਨ ਜਾਇਦਾਦ ਕਿੰਨੀ ਆ ਤੁਹਾਡੀ? ਅੱਛਾ।
ਤੇ ਬੱਸਾਂ ਚਲਾਉਂਦਾ ਕੌਣ?
ਉਹ
ਤੁਸੀਂ ਤੇ ਇੱਥੇ ਜੇ ਹੈਂ
ਅਸੀਂ ਚੁਬਾਰੇ ਲਾਤੀ, ਚਤਾਲੀ ਲਾਈ ਆਪਣੀ ਪ੍ਰਾਪਰਟੀ ਦੀ, ਚਤਾਲੀ ਲਾ ਕੇ ਤੇ ਜਾ ਕੇ ਅਸੀਂ ਜਾਵਾਂਗੇ ਤੇ ਇਹਦੇ ਮੰਮੀ ਨੂੰ ਲੱਭਣ ਆਏ ਸਾਂ ਉਦੋਂ ਨਹੀਂ ਮੰਮੀ ਇੱਥੇ ਜੋ ਤੁਹਾਨੂੰ ਕਿੰਨੀ ਵਾਰ ਸਮਝਾ ਦਈਏ ਵੀਰ ਮੇਰੀ, ਪਰ ਮੰਮੀ ਇੱਥੇ ਰਹਿੰਦੀ ਸੀ ਜਗਤਾਰ ਦੇ ਘਰ ਆ, ਇਹ ਲਾਗੇ ਹੀ ਆ ਕਿ ਗਲੀ, ਅਸੀਂ ਘਰ ਹੀ ਨਹੀਂ ਜਾਂਦੇ ਤੇ ਅਸੀਂ ਕੀ ਦੱਸਾਂ।
ਚਤਾਲੇ ਲਾਈਆਂ। ਤੇ ਇੱਥੇ ਕੀ ਕਰਨਾ ਇਹਦੇ? ਮੰਮੀ ਕਿਉਂ? ਮੰਮੀ ਕਿਤੇ ਗਈ ਆ? ਕਿੱਥੇ? ਕਿ ਕਿਹੜੇ ਪਿੰਡ? ਆਹ ਕਿਹੜਾ ਪਿੰਡ ਤੁਹਾਨੂੰ ਪਤਾ? ਕਿਹੜੇ ਪਿੰਡ ਬੈਠੇ ਜੇ?
ਇਹ ਪੰਡੋਰੀ ਆ, ਇਹ ਨਹੀਂ ਪਤਾ ਕਿਹੜੀ ਆਪਣੀ।
ਪੰਡੋਰੀ ਕਿਹੜੀ ਆ? ਪੰਡੋਰੀ ਹੈ ਨਾ ਇਹ ਪ- ਪਿੰਡ ਦਾ ਨਾਂ ਕੀ?
ਹਾਂਜੀ, ਪੰਡੋਰੀ ਵੜੈਚ
ਅਸੀਂ ਵੜੈਚ ਚ ਨਹੀਂ ਆ, ਸਾਨੂੰ ਆਪਾਂ
ਪੰਡੋਰੀ ਵੜੈਚ।
ਮਜੀਠਾ ਰੋਡ ਤੇ।
ਪੰਡੋਰੀ ਚ ਆਏ ਹਾਂ ਤੇ ਪੰਡੋਰੀ ਪੰਡੋਰੀ ਚ ਹੀ ਮੋਹਨ ਸਿੰਘ।
ਇਹ ਵੀ ਤੁਹਾਡੇ ਤੋਂ ਪਤਾ ਲੱਗਾ ਹੋਊ ਇਹਨੂੰ ਵੀਰ ਨੂੰ,
ਹਾਂ ਹਾਂ,
ਨਹੀਂ
ਜਿਵੇਂ ਕਹੀ ਜਾਂਦਾ ਆਹ ਘਰ ਇਹਦਾ ਇੱਥੇ, ਆਹ ਘਰ ਇੱਥੇ ਆ,
ਇੱਥੇ ਰਹਿੰਦਾ ਰਿਹਾ ਨਾ।
ਨਹੀਂ, ਇੱਥੇ
ਤੁਹਾਡੇ ਤੋਂ ਪਤਾ ਲੱਗ ਗਿਆ ਨਾ ਇਹ ਪੰਡੋਰੀ ਆ।
ਨਹੀਂ, ਇੱਥੇ ਨਾ ਕੋਈ ਲੰਘਦਾ ਵੀ ਆ ਤੇ ਉਹਨੂੰ ਵੀ ਆਂਦੇ ਆ ਵੀ ਇਹ ਬੰਦਾ ਵਾ, ਫਿਰ ਰੋਜ਼ ਲੰਘਦਾ ਵਾ, ਜਿਹਦੇ ਮਤਲਬ ਇਹ ਗਲੀ 'ਚ ਉਹ ਰੋਜ਼ ਲੰਘਦਾ ਵਾ, ਹੁਣ ਇਹ ਨਹੀਂ ਜੇ
ਇੱਥੇ ਪੰਡੋਰੀ ਆਉਂਦੇ ਨੂੰ ਦੋ ਸਾਲ ਹੋ ਗਏ ਵੀਰ। ਰੋਣਾ ਦਾ
ਅੱਛਾ, ਨਹੀਂ ਭੈਣੇ, ਐਡੀ ਦੂਰ ਹੈ ਨਾ ਕੌਣ
ਪਤਾ ਕੌਣ ਆ ਉਹ।
ਅਸੀਂ ਮਤਲਬ ਅਸੀਂ ਜਾਣਦੇ ਨਹੀਂ ਉਹਨੂੰ ਇੱਥੇ, ਉਹ ਹੀ ਸਾਈਡ ਚੁੱਕ ਲਿਆ।
ਆ? ਆ ਬੱਤਾ ਪੀ ਲਓ ਥੋੜਾ ਜਿਹਾ।
ਨਹੀਂ, ਅਸੀਂ ਨਹੀਂ ਪੀਣਾ, ਨਹੀਂ ਆਪਾਂ ਅਸੀਂ ਘਰੇ ਜਾ ਕੇ ਪੀ ਲਾਂਗੇ।
ਨਹੀਂ ਪੀਣਾ? ਉਹਦਾ ਰੌਲਾ ਰੂਲਾ ਪਾਉਂਦਾ ਵੀਰੇ ਮਗਰੋਂ ਇਦਾਂ?
ਅੰਦਰ ਹੀ ਅਸੀਂ ਨਹੀਂ ਸੁਣਿਆ।
ਕੁਛ ਨੀ, ਕੁਛ ਨੀ
ਨਹੀਂ, ਰੌਲਾ ਰੌਲਾ ਨਹੀਂ ਪਾਉਂਦਾ।
ਨਹੀਂ, ਰੌਲਾ ਵੀਰ ਜੀ ਪਾਉਂਦਾ ਪਾਉਂਦਾ ਵਾ, ਮਤਲਬ ਇਸ ਤਰ੍ਹਾਂ ਨਹੀਂ
ਕਰਦੇ।
ਰੌਲਾ ਉਦੋਂ ਪਾਈਦਾ ਜਦੋਂ ਵਾਹਿਗੁਰੂ ਆਉਂਦੇ ਨੇ
ਪਾਉਂਦਾ। ਜਿੱਦਾਂ ਆਪਾਂ ਨੀ ਕੋਈ ਲਾ ਲਓ ਵੀ ਜਿੱਦਾਂ ਕੋਈ ਹਰਕਤ ਕਰਦਾ ਬੰਦਾ ਵੀ ਇੱਦਾਂ ਬਸ ਇਸ ਤਰ੍ਹਾਂ ਦੀ
ਆ ਜਿੱਦਾਂ ਏਦਾਂ।
ਹਾਂਜੀ, ਇਹ ਫੂਕਾਂ ਜਿਹੀਆਂ ਮਾਰਦਾ ਹਨਾ।
ਹਰਕਤਾਂ ਕਰਦਾ ਉਸ ਤਰ੍ਹਾਂ ਦੀ।
ਤੇ ਨਾਗ ਰਹਿੰਦੇ ਨੇ ਸਾਡੇ ਵੀਰ ਮੇਰੇ, ਕਿੰਨੀ ਵਾਰ ਸਮਝਾ ਦਿੱਤਾ ਸਾਡੇ 'ਚ ਵਾਹਿਗੁਰੂ ਰਹਿੰਦੇ ਨੇ ਵੀਰ ਮੇਰੇ, ਵਾਹਿਗੁਰੂ।
ਕਿੱਥੇ ਨਾਗ ਰਹਿੰਦੇ ਆ? ਹਾਂ,
ਔਰ ਅਸੀਂ ਇਕੱਲੇ ਕੀ ਕਰ ਸਕਦੇ ਕਰ ਸਕਦੇ ਹਾਂ?
ਮਤਲਬ ਵੀ ਉਹ ਜੇ ਹੋਰ ਜਾਂ ਥੋੜੀ ਬਹੁਤੀ ਗਾਲ ਮੰਦਾ ਕੀਤਾ ਕਰਦੇ ਉਹਨੂੰ ਜ਼ਿਆਦਾ ਨਹੀਂ।
ਵਾਹਿਗੁਰੂ ਕਰਦੇ ਹਾਂ।
ਮਤਲਬ ਜ਼ਿਆਦਾ ਇਹਨਾਂ ਨੂੰ ਜੋ ਮੈਨੂੰ ਲੱਗਦੀ ਹੈ ਇਹਨਾਂ ਦੀ ਇਹੋ ਹੀ ਗੱਲ।
ਤੁਸੀਂ ਸਵੇਰੇ ਜਾਣਾ ਹੋਵੇ ਤਾਂ ਜਾ ਸਕਦੇ ਘਰ।
ਥੋੜਾ ਜਿਹਾ, ਜ਼ਿਆਦਾ ਨਹੀਂ ਆ,
ਡਰ ਜਾਂਦੇ ਆ ਲੋਕ
ਹਾਂ,
ਥੋੜਾ ਜਿਹਾ ਵਾ।
ਨਾ, ਉਹ ਘਬਰਾ ਜਾਂਦੇ ਆ ਥੋੜ੍ਹਾ ਜਿਹਾ।
ਮੈਂ ਤੁਹਾਨੂੰ ਦੱਸਿਆ ਸਹੀ ਹੈ।
ਪਹਿਲਾਂ ਤੇ ਘਰ ਪਤਾ ਕਰਦੇ ਜੇ ਹਨਾ, ਮੈਡੀਸਿਨ ਤੇ ਚਲੋ ਵਾਹਿਗੁਰੂ ਮਿਹਰ ਕਰੇ ਉਹ ਤੇ ਚਲਾ ਚਲਾ ਲਾਂਗੇ ਆਪਾਂ, ਪਰ ਪਹਿਲਾਂ ਇਹਦਾ ਘਰ ਪਤਾ ਕਰਦੇ।
ਤੇ ਜਿਹਨੇ ਇੱਕ ਮਿੰਟ ਗੱਲ ਸੁਣੋ, ਜਿਹਨੇ ਇੱਥੋਂ ਕੱਢ ਕੇ ਖੜੇ ਸੀ ਉਹ ਹਰਿਆਣੇ ਦੀ ਸੀ, ਉਹ ਹਰਿਆਣੇ ਕੱਢ ਕੇ ਲੱਗੇ ਸੀ। ਉੱਥੇ ਨਿਆਣੇ ਉੱਥੇ ਰੋਣ ਡੇ ਨੇ, ਇੱਥੇ ਰੋਣ ਡੇ ਨਿਆਣੇ, ਉੱਧਰ ਵੀ ਤੇ ਇੱਧਰ ਵੀ ਨੇ। ਇੱਕ ਇੱਧਰ ਵੀ ਵਿਆਹ ਹੋਏ ਨੇ, ਉੱਧਰ ਵੀ ਹੋਏ ਨੇ।
ਉਹ ਉਹਦਾ ਦਸ, ਜਿਵੇਂ ਤੁਸੀਂ ਦੱਸਦੇ ਵੀ ਦਸ ਦਿਨ ਮੜੀਆਂ ਚ ਰਿਹਾ, ਕੱਪੜੇ ਤੇ ਫਿਰ
ਦਸ ਦਿਨ ਕਿਉਂ ਪੰਦਰਾਂ ਦਿਨ ਨੇ।
ਬਹੁਤ ਵਧੀਆ ਇਸ਼ਨਾਨ ਪਾਣੀ ਕਰਦਾ ਵਾ।
ਆਹ ਦੇਖੋ ਸਾਰੇ ਕੱਪੜੇ।
ਕੱਪੜੇ ਉਹ ਉਹ ਸੁੱਕਣੇ ਵੀ ਪਏ ਨੇ ਕੁਝ ਕੱਪੜੇ।
ਤੇ ਉਹ ਨਹੀਂ ਗੱਲ ਭਾਜੀ, ਇਹੋ ਜਿਹੀ ਕੋਈ ਗੱਲ ਨਹੀਂ ਆ।
ਹਨਾ।
ਇੱਕ ਮਿੰਟ ਗੱਲ ਸੁਣੋ,
ਹਾਂ, ਸਫਾਈ ਬਹੁਤ ਆ।
ਰੋਟੀ ਪਾਣੀ ਖਾਂਦਾ ਵਾ।
ਨਹੀਂ, ਸਫਾਈ ਪੂਰੀ ਆ, ਨਹੀਂ ਤੇ ਇੱਕ ਦਿਨ
ਇਹ ਮੇਰੋ ਇੱਕ
ਆਹ ਵੇਖੋ, ਇੱਥੇ ਵੀ ਸਫਾਈ ਕਰ ਰਿਹਾ ਵਾ, ਆ ਵੀ ਸਫਾਈ ਇਹਨੇ ਇੱਥੇ ਪੱਖੇ
ਆਪਣੀ ਡ- ਮਹਿੰਦੀ ਵੀ ਲਾ ਲੈਂਦੇ ਆ,
ਇੱਥੇ ਬਹਿਣਾ ਉੱਥੇ ਸਫਾਈ
ਰਹਿੰਦੇ ਆ।
ਡਾਈ ਲਾ ਲੈਂਦੇ
ਕਰਕੇ ਆ।
ਕੋਈ ਇਹੋ ਜਿਹਾ ਦਿੱਕਤ ਨਹੀਂ, ਪੱਖਾ
ਆਪਦੇ, ਡਾਈ ਰੱਖੀ
ਹੂੰ
ਪੁੱਖਾ ਲਾ ਕੇ ਐਨ ਪੂਰਾ ਸੌਂਦੇ ਮਾਨਾ ਜਿਸ ਤਰ੍ਹਾਂ ਆਮ ਬੰਦਾ ਹੁੰਦਾ।
ਸੋਨੇ ਦਾ ਵਾ।
ਸਿਰਫ ਇਹੋ ਹੀ ਆ ਵੀ ਤੁਹਾਡੇ ਨਾਲ ਤਾਂ ਇੰਨੀ ਗੱਲਬਾਤ ਕਰਦੀ, ਸਾਡੇ ਨਾਲ
ਆ ਹੁਣੇ ਮੰਜਾ ਨਾ ਉਹ ਲੈ ਗਏ ਆ, ਉਹ ਮੰਜਾ ਬਿਸਤਰਾ ਪੱਖਾ ਦਿੱਤਾ ਇਹਨੂੰ ਇੱਥੇ।
ਉਹ ਤੁਹਾਡੇ ਨਾਲ ਗੱਲ ਨਹੀਂ ਕਰਦਾ?
ਸਾਡੇ ਨਾਲ ਸਿਰਫ ਪਿੰਡ ਹੀ ਦੱਸਦੇ ਸੈਂਸ ਕਰਦਾ ਫਿਰ। ਤੁਹਾਨੂੰ ਚਲੋ ਹੁਣ ਗੱਲ ਥੋੜ੍ਹੀ ਕਰ ਲੈਣਾ।
ਮਤਲਬ ਆਹ ਤੇ ਹੁਣ ਗੋਰੀ ਤੇ ਤਾ ਆ, ਪਹਿਲਾਂ ਬਿਸਤਰਾ ਵਧੀਆ ਮੰਜਾ ਇੱਥੇ, ਇੱਥੇ ਪੱਖਾ ਦਿੱਤਾ ਇਹਨੂੰ ਦੂਜਾ ਫਰਾਟਾ।
ਮੰਜਾ ਹੀ ਨਾ
ਅੱਛਾ, ਤੁਸੀਂ ਦਿੱਤਾ,
ਹਾਂਜੀ,
ਉਹ ਤੂੜੀ ਵਾਲੇ ਬੰਦੇ ਸੀ ਨਾਲ
ਚਲੋ ਧੰਨਵਾਦ।
ਉਹ ਨਾਲ ਦਿੰਦੇ ਇਹਦਾ ਕਰਕੇ ਉਹ ਲੈ ਗਏ ਹੁਣ।
ਸਾਰੇ ਇੱਥੇ ਰਹਿੰਦੇ ਨਾਲ ਰਹਿੰਦੇ ਸੀ ਇਹ। ਤੂੜੀ ਵਾਲੇ ਬੰਦੇ ਮੇਰੇ ਹਿਸਾਬ ਨਾਲ ਪੰਦਰਾਂ ਦਿਨ ਪੰਦਰਾਂ ਦਿਨ ਹੋ ਗਏ ਆ।
ਸ਼ਾਮੀ ਖੜਿਆ ਉਹਨਾਂ ਨੇ,
ਸ਼ਾਮੀ ਆ ਹੁਣੇ ਹੀ ਖੜਿਆ ਤੁਹਾਡੇ ਉਧਰੋਂ
ਅਸੀਂ ਸੋਚਦੇ ਹਾਂ ਉਹਨਾਂ ਦੇ ਨਾਲੇ ਆ।
ਜਦੋਂ ਤੁਹਾਨੂੰ ਫੋਨ ਨਹੀਂ ਕੀਤਾ ਉਦੋਂ ਖੜਿਆ ਸਮਾਨ ਨੂੰ।
ਹਾਂਜੀ, ਅੱਛਾ ਅੱਛਾ, ਫੋਨ ਆਪ ਜੀ ਨੇ ਲਾਇਆ ਸੀ ਜੀ?
ਸਮਾਨ ਖੜਿਆ ਵਾ ਵੀ
ਹਾਂਜੀ, ਪਹਿਲਾਂ ਮੇਰੇ ਨਾਲ ਗੱਲ ਹੋਈ ਸਭ ਤੋਂ ਪਹਿਲਾਂ ਸਟਾਰਟਿੰਗ 'ਚ ਤੁਹਾਡੀ ਪਹਿਲਾਂ ਮੇਰੇ ਨਾਲ ਗੱਲ ਹੋਈ।
ਆ ਠੀਕ ਹੈ ਜੀ।
ਉਹ ਮੁੜ ਕੇ ਉਹ ਵੀਰ ਦੇ ਨੰਬਰ ਤੋਂ ਕੀਤਾ ਸੀ ਨਾ ਮੈਂ।
ਮੁੜ ਕੇ ਮੈਂ ਮੈਂ ਕਰਦਾ ਰਿਹਾ ਮੁੜ ਕੇ ਤੁਹਾਨੂੰ।
ਅੱਛਾ ਜੀ, ਠੀਕ ਹੈ,
ਮੈਂ ਤੁਹਾਡਾ YouTube
ਇਹ ਇਹ
ਧੰਨਵਾਦ ਜੀ।
ਤੋਂ ਨੰਬਰ ਲੈ ਕੇ ਕੱਢ ਕੇ ਉਹ ਵੀਰ ਤੇ ਫੋਨ ਕੀਤਾ, ਲੋਕੇਸ਼ਨ ਮੁੜ ਕੇ ਤੁਹਾਨੂੰ ਉੱਤੇ ਘੱਲਦੀ। ਮੈਂ ਮੈਂ ਆਪਣੇ ਤੋਂ ਘੱਲਦਾ, ਫਿਰ ਭੁਲੇਖਾ ਪੈਣਾ ਤੁਹਾਨੂੰ ਵੀ ਐਂ ਕਰਿਓ।
ਹਾਂਜੀ, ਸਹੀ ਗੱਲ ਹੈ, ਫਿਰ ਪਤਾ ਨਹੀਂ ਸੀ ਲੱਗਣਾ।
ਫਿਰ ਮੈਂ ਲੋਕੇਸ਼ਨ ਵੀ ਉਹ ਤੋਂ ਘੱਲੀ, ਫਿਰ ਤੁਹਾਡੀ ਗੱਲਬਾਤ ਉਹ ਵੀਰ ਨਾਲ ਹੁੰਦੀ ਰਹੀ ਬਾਅਦ 'ਚ।
ਤੁਸੀਂ ਜੋ ਦੱਸਿਆ ਨਾ ਹਰੀ ਹਰੀ ਪਿੰਡ ਆਉਣਾ।
ਉਹਨਾਂ ਸਵੇ ਇਹਨਾਂ ਸਵੇਰ ਦਾ ਮੈਨੂੰ ਜਿਵੇਂ ਆਪ ਜੀ ਨੇ ਕਿਹਾ ਸੀਗਾ ਕਿ ਵੀਰੇ ਸਵੇਰੇ ਪਤਾ ਨਹੀਂ ਇਹਨੇ ਇੱਥੇ ਰਹਿਣਾ ਕਿ ਨਹੀਂ ਰਹਿਣਾ।
ਆਂਦਾ ਆਂਦਾ ਮੈਂ ਚਲ ਜਾਣਾ ਵਾ।
ਹਾਂ, ਕਹਿ ਰਹੇ ਸੀ ਚੱਲ ਜਾਣਾ।
ਹਾਂਜੀ, ਜਿਵੇਂ ਪੰਜਾਬੀ ਭਰਾ ਹੋਵੇ ਤੇ ਲੱਭਣਾ ਬੜਾ ਸੌਖਾ ਹੋ ਜਾਂਦਾ ਵਾ।
ਹਾਂ,
ਹੁਣ ਜਿਵੇਂ ਵੀਰ ਸੈਂਸਰਾ ਪਿੰਡ ਦੱਸਿਆ ਵਾ, ਸਵੇਰੇ ਅ, ਜਦੋਂ ਵੀਡੀਓ ਪੈ ਗਈ ਅਵਲ ਤੇ ਵੀਡੀਓ ਵੇਖ ਕੇ ਹੀ ਕਿਸੇ ਨਾ ਕਿਸੇ ਦਾ ਫੋਨ ਆ ਜਾਣਾ।
ਹਾਂਜੀ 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 ਹਾਂਜੀ
ਜੇ ਨਾ ਆਇਆ, ਇੱਕ ਦਿਨ ਆਪਾਂ ਵੇਟ ਕਰ ਲਾਂਗੇ ਕੱਲ੍ਹ ਦਾ ਦਿਨ।
ਹਾਂਜੀ ਹਾਂਜੀ ਵੇਟ ਕਰ ਲਓ।
ਜੇ ਨਾ ਆਇਆ ਤੇ ਫਿਰ ਪਰਸੋਂ ਅਸੀਂ ਇਹਦੇ ਘਰ ਚੱਲ ਜਾਣਾ, ਪਿੰਡ ਚੱਲ ਜਾਣਾ।
ਹਾਂ,
ਪਰਸੋਂ ਨਹੀਂ ਅਸੀਂ ਮਿਲਣਾ ਵੀਰ ਮੇਰੇ, ਪਰਸੋਂ ਅਸੀਂ ਮਿਲਾਂਗੇ ਦਰਬਾਰ ਸਾਹਿਬ 'ਚ। ਜਾਂ ਅਸੀਂ ਇੱਥੇ ਜਾਣਾ ਫਿਰ ਦਰਬਾਰ ਸਾਹਿਬ।
ਮੇਰੀ ਗੱਲ ਸੁਣੋ, ਮੰਮੀ ਤੁਹਾਡੀ ਦਾ ਸੁਨੇਹਾ ਆਇਆ ਵਾ ਕਿ ਉਹ ਇਹਨੂੰ ਬਖਤਾਵਰ ਵੀਰ ਨੂੰ ਲੈ ਕੇ ਆਓ, ਠੀਕ ਹੈ ਨਾ?
ਹਾਂਜੀ। ਆਹੋ, ਪ- ਅਸੀਂ ਤੁਹਾਡੇ ਨਾਲ ਨਹੀਂ ਜਾਣਾ ਹੈਗਾ, ਅਸੀਂ ਇਕੱਲੇ ਜਾਣਾ ਵਾ ਬਸ।
ਉਹ ਉਹ ਡੇਰੇ ਡੇਰੇ ਬੈਠੀ ਹੈ ਨਾ? ਚਲੋ ਆ ਜਾਓ, ਇਕੱਲੇ ਚੱਲੀਏ ਫਿਰ ਆਪਾਂ।
ਨਹੀਂ, ਹੁਣ ਨਹੀਂ ਜਾਣਾ
ਨਹੀਂ, ਉਹਨਾਂ ਉਹਨਾਂ ਘੱਲਿਆ ਵਾ, ਉਹਨਾਂ
ਹਾਂਜੀ।
ਅਸੀਂ ਹੁਣ ਵੀਰ, ਭੈਣ ਮੇਰੇ, ਨਹੀਂ ਜਾਣਾ ਰਾਤ ਦੇ ਟਾਈਮ
ਮੰਮੀ ਤੁਹਾਡੀ ਨੇ ਘੱਲਿਆ ਵਾ।
ਭੈਣੇ ਮੇਰੀ ਗੱਲ ਸੁਣ, ਵੀਰ ਮੇਰੀ ਗੱਲ ਸੁਣ।
ਬਸ। ਵੀਰ ਮੇਰੇ, ਉਹ ਮੰਨ ਲਿਆ ਕਰੋ, ਅਸੀਂ ਰਾਤ ਨੂੰ ਨਹੀਂ ਜਾਣਾ ਕਿਤੇ।
ਓਏ ਰਾਤ ਨਹੀਂ ਜਾਣਾ, ਰਾਤ ਨੂੰ ਨਹੀਂ ਜਾਂਦੇ ਆਪਾਂ।
ਸਵੇਰੇ ਤੁਸੀਂ ਅੱਠ ਵਜੇ ਤੱਕ ਆ ਜਾਓ ਇੱਥੇ ਬਸ, ਅੱਠ ਵਜੇ ਇੱਥੇ ਆ ਜਾਓ ਬਸ।
ਆਪਾਂ ਕਿੱਥੇ? ਚਲੋ ਆ ਜਾਂਗੇ, ਸਵੇਰੇ ਅੱਠ ਵਜੇ ਆ ਜਾਂਗੇ। ਚਲ ਹੁਣ ਆਪਾਂ ਫਿਰ ਗੱਡੀ ਤੇ ਬਹਿ ਕੇ ਫਿਰ।
ਗੱਡੀ ਨਹੀਂ, ਅਸੀਂ ਨਹੀਂ ਕਿਤੇ ਜਾਣਾ, ਨਹੀਂ ਕਿਤੇ ਜਾਣਾ, ਨਹੀਂ ਜਾਣਾ ਯਾਰ।
ਹਾਂਜੀ, ਮੰਨੀ ਦਾ ਹੁੰਦਾ ਵਾ। ਤੁਸੀਂ ਕਿਤੇ ਜਵਾਕ ਥੋੜ੍ਹੀ ਜਿਹੀ।
ਉਹ ਅਸੀਂ ਜਾਣਾ ਨਹੀਂ ਵੀਰ ਮੇਰੇ, ਮੰਨ ਲਿਆ ਕਰੋ, ਨਹੀਂ ਜਾਣਾ ਕਿਤੇ,
ਨਹੀਂ ਜੇ ਆਖਣ ਡੇ ਨਾ ਦਰਬਾਰ
ਗੱਲ ਸੁਣੋ, ਤੁਹਾਡੀ
ਨਹੀਂ ਜਾਣਾ
ਸਾਹਿਬ ਜਾਣਾ, ਚਲੋ ਉੱਥੇ
ਮੰਮੀ
ਅਸੀਂ, ਨਹੀਂ ਜਾਣਾ ਭੈਣ ਮੇਰੀ, ਇਹ ਜੋ ਕਹਿਣ ਡਏ ਆ ਨਹੀਂ ਜਾਣਾ, ਅਸੀਂ ਨਹੀਂ ਜਾਣ ਦਿੰਦੇ ਸਾਨੂੰ।
ਮੱਥਾ ਟਿਕਾ ਲਿਆਓ।
ਸਾਡਾ ਲੱਕ ਤੋੜਿਆ, ਤੁਹਾਡਾ ਨਹੀਂ ਤੋੜਿਆ ਕਿਸੇ ਨੇ।
ਤੁਹਾਡੀ ਮੰਮੀ ਤੁਹਾਡੀ ਮੰਮੀ ਉਡੀਕਣ ਡਈ ਆ, ਉਹ ਹੇਰਵਾ ਕਰਦੀ ਪਈ ਆ।
ਡੀਕਣ ਤੋਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਡੀਕਣ ਤੋਂ।
ਇੱਦਾਂ ਥੋੜ੍ਹੀ ਕਰੀਦਾ ਹੁੰਦਾ, ਮੰਨੀ ਦਾ ਹੁੰਦਾ।
ਨਹੀਂ ਨਹੀਂ, ਅਸੀਂ ਨਹੀਂ ਜਾਣਾ ਕਿਤੇ, ਅਸੀਂ ਜਾਣਾ ਨਹੀਂ ਕਿਤੇ ਵੀ।
ਤੇ ਕਿੰਨੇ ਤੁਹਾਨੂੰ ਮਾਰਿਆ, ਕਿੰਨੇ ਤੁਹਾਡਾ ਲੱਕ ਤੋੜਿਆ?
ਜਿਹੜੇ ਅੰਦਰ ਰਹਿੰਦੇ ਨੇ ਵਾਹਿਗੁਰੂ, ਹੁਣ ਤੁਹਾਨੂੰ ਕੀ ਪਤਾ ਕੌਣ ਰਹਿੰਦੇ ਨੇ, ਸਾਨੂੰ ਥੋੜ੍ਹਾ ਪਤਾ।
ਉਹ ਵੇਖੋ ਕਿ ਉਹ ਵੇਖੋ ਅ, ਭੈਣ ਹੁਣੀ ਤੁਹਾਨੂੰ ਕਿੰਨਾ ਤੁਹਾਡਾ ਕਰਨ ਦੇ ਪਏ ਆ।
ਪਰ ਅਸੀਂ ਵੀਰ ਮੇਰੇ ਰਾਤ ਨਹੀਂ ਜਾਣਾ, ਸਿੱਧੀ ਗੱਲ ਮਾਂ ਹੈ ਸਾਡੀ, ਉਹ ਬੈਠੀ ਪਰਾਂ, ਅਸੀਂ ਰਾਤ ਨੂੰ ਨਹੀਂ ਜਾਣਾ।
ਤੇ ਮਾਂ ਦਾ ਫਿਰ ਹੁਕਮ ਨਹੀਂ ਮੰਨਣਾ?
ਨਹੀਂ, ਅਸੀਂ ਰਾਤ ਦੇ ਟਾਈਮ ਕਿਤੇ ਨਹੀਂ ਜਾਂਦੇ।
ਨਾਲੇ ਤੇ ਮਾਂ ਕਹਿੰਦੇ ਪਏ ਤੇ ਨਾਲੇ ਉਹਦੀ ਗੱਲ ਵੀ ਨਹੀਂ ਮੰਨਦੇ।
ਮਾਂ ਕਹਿੰਦੇ ਅਸੀਂ ਮਾਂ ਦਾ ਕਹਿਣਾ ਮੰਨਦੇ ਹਾਂ, ਜੇ ਕੰਮ ਕੋਈ ਕਹੇਗੀ ਕੰਮ ਕਰਦੇ ਹਾਂ, ਬਾਹਰ ਅੰਦਰ ਜਾਂਦੇ ਹਾਂ, ਘੱਟ ਜਾਂਦੇ ਹਾਂ।
ਤੇ ਲੈ ਤੇ ਮਾਂ ਆਖਣ ਡਈ ਆਪਾਂ ਚਲੋ ਫਿਰ ਇਦਾਂ ਕਰਦੇ ਆ,
ਸਵੇਰੇ ਅੱਠ ਵਜੇ ਪਹੁੰਚ ਜਾਓ ਉੱਥੇ ਚੁੱਪ ਕਰਕੇ ਬਸ ਅੱਠ ਵਜੇ, ਪਰ ਆਇਓ ਇਕੱਲੇ, ਆਇਓ ਇਕੱਲੇ ਤੁਸੀਂ, ਕੋਈ ਹੋਰ ਨਹੀਂ ਹੋਣਾ ਚਾਹੀਦਾ।
ਚਲ ਆ ਜਾਓ ਫਿਰ ਆਪਾਂ ਵੀਰ ਦੇ ਘਰ ਚੱਲਦੇ ਆ, ਇਹਨਾਂ ਦੇ ਘਰੇ ਚੱਲਦੇ ਆ। ਅੱਛਾ ਠੀਕ ਹੈ, ਸੱਤ ਆਈ ਆਪਾਂ ਵੀਰ ਦੇ ਘਰ ਤੇ ਚੱਲੀਏ ਫਿਰ।
ਨਹੀਂ, ਅਸੀਂ ਨਹੀਂ ਜਾ ਸਕਦੇ, ਅਸੀਂ ਵੀਰ ਕਿਤੇ ਨਹੀਂ ਜਾ ਸਕਦੇ ਇੱਥੋਂ ਇਸ ਜਗ੍ਹਾ ਤੋਂ।
ਓਏ ਓਏ ਇੱਥੇ ਰਾਤ ਨੂੰ ਕੋਈ ਡੰਗਰ ਵੱਛਾ ਆ ਜਾਂਦਾ ਵਾ, ਕੋਈ ਜਾਨਵਰ ਆ ਜਾਂਦਾ।
ਸਾਨੂੰ ਕੋਈ ਟੈਨਸ਼ਨ ਨਹੀਂ ਵੀਰ ਮੇਰੇ, ਕੋਈ ਟੈਨਸ਼ਨ ਨਹੀਂ, ਜਾਗਦੇ ਹਾਂ ਸਾਰਾ ਸਾਰਾ ਜਾਗਦੇ ਹਾਂ। ਅਸੀਂ ਉਹ ਅਸੀਂ ਮੜੀਆਂ 'ਚ ਰਹੇ ਪੰਦਰਾਂ ਦਿਨ, ਇਕੱਲੇ ਰਹੇ ਸਾਂ।
ਪਰ ਹਾਂ ਮੰਨੀ ਦਾ ਹੁੰਦਾ ਵਾ,
ਨਹੀਂ, ਅਸੀਂ ਨਹੀਂ ਜਾਣਾ, ਅਸੀਂ ਜਾ ਨਹੀਂ ਸਕਦੇ, ਅਸੀਂ ਜਾ ਨਹੀਂ ਸਕਦੇ,
ਆਖੇ ਲੱਗੀ ਦਾ ਹੁੰਦਾ, ਆਪਾਂ ਚੱਲੀਏ।
ਚਲੋ ਬੀਬੀਆਂ ਐਵੇਂ ਇਤਰਾਜ਼ ਕਰਦੀਆਂ ਦੋ ਜਿਵਿਆਂ ਦੇ, ਉਹਨਾਂ ਆਖੇ ਲੱਗ ਜਾ।
ਨਹੀਂ, ਅਸੀਂ ਜਾ ਨਹੀਂ ਸਕਦੇ ਵੀਰ ਮੇਰੇ,
ਬੀਬੀਆਂ ਦੀਆਂ ਇੱਥੇ ਇਹ ਆ
ਅਸੀਂ ਜਾ ਨਹੀਂ ਸਕਦੇ। ਅਸੀਂ ਕਿਹਾ ਵੀ ਆ ਜਾਓ ਸਵੇਰੇ, ਤੁਸੀਂ
ਆ ਵੇਖਿਆ ਨਾ,
ਆਦੀਆਂ ਅਸੀਂ ਇੱਥੇ ਆਉਣਾ ਵਾ, ਉਹ
ਅੱਠ ਵਜੇ ਆ ਜਾਓ, ਛੇ
ਉਹ ਤੇ ਪਤਾ ਕੀ ਆ, ਰਾਤ
ਕਰਨਾ ਵਾ, ਤੇ ਤੂੰ ਚੱਲ
ਵਜੇ ਆ ਜਾਓ, ਸੱਤ ਵਜੇ ਆ ਜਾਓ।
ਨੂੰ ਕੋਈ ਸੌ ਚੋਰ ਚੱਕਾ ਆ ਜਾਂਦਾ ਵਾ, ਕੋਈ ਪੁਲਿਸ ਵਾਲੇ ਆ ਜਾਂਦੇ ਆ
ਜਾ। ਆਹੋ,
ਕੱਲ
ਸਾਨੂੰ ਨਹੀਂ ਕੋਈ ਟੈਨਸ਼ਨ,
ਫਿਰ।
ਪਰਸੋਂ ਫੇਰ ਆ ਜੀ ਇਹਨਾਂ ਵੀਰ ਨਾ ਪਿੰਡੋਂ ਕੇ ਆ ਜੀ,
ਠੀਕ ਹੈ ਆ, ਸਵੇਰੇ ਆਪਾਂ ਫੇਰ ਆ ਜਾਂਗੇ।
ਨਹੀਂ ਸਾਨੂੰ ਟੈਨਸ਼ਨ,
ਪਿੰਡੋਂ ਕੇ ਫੇਰ
ਇੱਕ ਵਾਰੀ ਬੀਬੀ
ਮੰਨੀ ਦੀ ਹੁੰਦੀ ਆ, ਮੇਰੇ
ਆ ਜਾਓ ਕੱਲ ਪਰਸੋਂ।
ਨੂੰ ਮਿਲਾ
ਭਰਾ ਨਹੀਂ ਆ?
ਸਾਨੂੰ ਲੋੜ ਨਹੀਂ, ਸਾਨੂੰ ਟੈਨਸ਼ਨ ਨਹੀਂ ਹੈ
ਕੇ ਹੁਣ ਆਏ ਆ, ਤੈਨੂੰ
ਨਹੀਂ
ਕਿਸੇ ਦੀ।
ਨਾਲ ਉਹਨਾਂ ਸਲਾਹ ਕਰਿਆ ਬੀਬੀ ਨੇ।
ਮੇਰਾ ਭਰਾ ਨਹੀਂ ਆ?
ਕੱਲ ਫੇਰ ਭਾਵੇਂ ਆ ਜਾਓ, ਕੋਈ ਗੱਲ ਨਹੀਂ।
ਨਹੀਂ, ਸਾਨੂੰ ਟੈਨਸ਼ਨ ਨਹੀਂ ਕਿਸੇ ਦੀ, ਸਾਨੂੰ
ਹਾਂ।
ਉਹ ਮ- ਅ, ਮੰਨੀ ਦਾ ਹੁੰਦਾ।
ਸਾਨੂੰ ਨਾ ਚੋਰ ਦਾ ਡਰ ਆ।
ਚਲ ਹੱਥ ਤੇ ਮਿਲਾਓ ਫਿਰ, ਹੱਥ ਤੇ ਮਿਲਾ ਲਓ।
ਨਹੀਂ ਨਹੀਂ, ਅਸੀਂ ਨਹੀਂ ਮਿਲਾਉਣਾ। ਅਸੀਂ ਸਵੇਰੇ ਸਵੇਰੇ ਆਓਗੇ, ਸਵੇਰੇ ਆਓਗੇ ਤੇ ਮਿਲਾਵਾਂਗੇ।
ਨਹੀਂ ਆਹ ਕੋਲਡ ਡਰਿੰਕ ਵੀ ਨਹੀਂ ਪੀਤਾ ਤੁਸੀਂ। ਚਲੋ ਸਵੇਰੇ ਮੈਂ ਆ ਜਾਊਂਗਾ, ਸਵੇਰੇ ਮੇਰੀ ਗੱਲ ਤਾਂ ਸੁਣੋ, ਸਵੇਰੇ ਮੈਂ ਆ ਜਾਊਂਗਾ, ਠੀਕ ਆ, ਠੰਡਾ ਵੀ ਲੈ ਆਊਂਗਾ, ਠੀਕ ਆ।
ਸਵੇਰੇ ਤੁਸੀਂ ਠੰਡ ਠੰਡਾ ਲੈ ਆਇਓ ਤੁਸੀਂ ਹੋਰ।
ਪਰ ਹੁਣ ਆਹ ਦੂਜਾ ਮੇਰੀ ਗੱਲ ਮੰਨਣੀ ਨਹੀਂ ਆ।
ਨਹੀਂ, ਹੱਥ ਨਹੀਂ, ਹੱਥ ਨਹੀਂ ਮਿਲਾਉਣਾ, ਹੱਥ ਸਵੇਰੇ ਮਿਲਾਉਣਾ। ਇੱਕ ਵਾਰ ਤੁਹਾਨੂੰ ਇੱਕ ਵਾਰ ਮਿਲਾਤਾ ਨਾ ਬਸ, ਮੈਂ ਬਾਰ ਬਾਰ ਨਹੀਂ ਮਿਲਾਉਣਾ, ਸਾਡਾ ਦਿਮਾਗ ਖਰਾਬ ਹੋਇਆ।
ਕਿਉਂ ਸ- ਕਿਉਂ ਮੈਂ ਹੱਥ ਕਿਉਂ ਨਹੀਂ ਮਿਲਾਉਣਾ?
ਅਸੀਂ ਨਹੀਂ ਮਿਲਾ ਸਕਦੇ, ਨਹੀਂ ਮਿਲਾ ਸਕਦੇ, ਨਹੀਂ ਮਿਲਾ ਸਕਦੇ, ਨਹੀਂ ਮਿਲਾ।
ਚੱਲ ਜਾਓ, ਸਵੇਰ ਨੂੰ ਆ ਜਾਓ, ਕੱਲ ਨੂੰ ਆ ਜਾਓ।
ਸਵੇਰੇ ਅੱਠ ਵਜੇ ਆ ਜਾਓ ਉੱਥੇ ਤੇ ਆਇਓ ਇਕੱਲੇ। ਜੇ ਤੇ ਸਾਨੂੰ ਨਾਲ ਲੈ ਕੇ ਜਾਣਾ ਤੇ ਇਕੱਲੇ ਆਉਣਾ, ਜੇ ਕਿਸੇ ਨੂੰ ਨਾਲ ਨਹੀਂ ਜਾਣਾ।
ਠੀਕ ਹੈ ਜੀ, ਇਕੱਲੇ ਆਵਾਂਗੇ, ਪਰ ਹੁਣ ਤੇ ਹ- ਮੇਰੀ ਬੇਨਤੀ ਮੰਨ ਲਓ।
ਤੇ ਆਉਣਾ ਆਉਣਾ ਜੇ ਆਉਣਾ ਮੋਟਰਸਾਈਕਲ ਤੇ, ਗੱਡੀ ਗੁੱਡੀ ਤੇ ਨਹੀਂ।
ਠੀਕ ਹੈ, ਮੋਟਰਸਾਈਕਲ ਤੇ ਆਵਾਂਗੇ। ਹੁਣ ਤੇ ਬੇਨਤੀ ਮੰਨ ਲਓ, ਚੰਗੇ ਨਹੀਂ ਲੱਗੀਦਾ ਇੱਦਾਂ।
ਨਹੀਂ, ਹੱਥ ਨਹੀਂ ਮਿਲਾ ਸਕਦੇ, ਹੱਥ ਨਹੀਂ ਮਿਲਾ।
ਉੱਠੋ,
ਤੁਹਾਡੀ ਇੱਜ਼ਤ ਕੀਤੀ ਆ, ਤੁਸੀਂ ਆਏ ਹੋ। ਪਾਣੀ ਹੈਗਾ ਸਾਡੇ ਕੋਲ ਟੈਂਕੀ ਤੇ, ਪਾਣੀ ਪੈ ਦੇਣੇ ਤੇ ਰੋਟੀ ਹੈਗੀ ਪ੍ਰਸਾਦਾ ਨਹੀਂ, ਪ੍ਰਸਾਦਾ ਨਹੀਂ ਛਕ ਲਿਓ।
ਇੱਦਾਂ ਨਾ ਆਖੇ ਲੱਗੀਦਾ ਹੁੰਦਾ ਵਾ।
ਨਹੀਂ, ਅਸੀਂ ਆਖੇ ਵੀਰ ਲੱਗੇ ਆ ਅਸੀਂ ਵੀਰ ਮੇਰੇ ਨਾ ਕੋਈ ਫਾਇਦਾ ਵੀਰ।
ਇੱਦਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਤੇ ਸੁਣ ਲਓ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂਜੀ, ਦੱਸੋ ਦੱਸੋ।
ਤੁਸੀਂ ਵੀ ਗੁਰੂ ਦੇ ਸਿੱਖ ਜੇ ਹਨਾ, ਮੈਂ ਵੀ, ਆਪਾਂ ਵੀ ਗੁਰੂ ਸਿੱਖ ਹਾਂ।
ਤੇ ਤੁਸੀਂ ਗੁਰੂ ਦੇ ਸਿੱਖ? ਹਾਂਜੀ।
ਆਪਾਂ ਦੋਵੇਂ ਭਰਾ ਨਾ ਹੋਏ? ਭਰਾ ਹੋਏ ਨਾ, ਭਰਾ ਹੋਏ ਨਾ ਆਪਾਂ, ਤੇ ਭਰਾ ਦੀ ਛੋਟੇ ਭਰਾ ਦੀ ਗੱਲ ਨਹੀਂ ਮੰਨਣੀ?
ਭਰਾ ਅਸੀਂ, ਭਰਾ ਦਿਨੇ ਮਿਲਦੇ ਆ, ਦਿਨੇ ਦਿਨੇ ਨਹੀਂ, ਦਿਨੇ ਭਰਾ ਹੁੰਦੇ ਨਹੀਂ, ਨਾ ਚੰਗੇ ਲੱਗੇ ਅਸੀਂ ਦਿਨੇ।
ਏਦਾਂ ਫਿਰ ਚੰਗੇ ਥੋੜ੍ਹੀ ਲੱਗੀਦਾ। ਉਹ ਫਿਰ ਉਹ ਵੀਰ ਕੀ ਆਖਣਗੇ ਵੀ ਯਾਰ ਵੱਡਾ ਭਰਾ ਆਖੇ ਨਹੀਂ ਲੱਗਾ।
ਕੋਈ ਇਹ ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ, ਜੋ ਨਹੀਂ ਨਹੀਂ, ਉਹ ਨਹੀਂ ਵੀਰ ਮੇਰੇ, ਸਾਡੇ
ਮੰਨੀਦਾ ਹੁੰਦਾ ਵਾ, ਮੇਰਾ ਭਰਾ ਨਹੀਂ ਆ।
ਚੱਲ ਜਾਓ, ਆ ਜਾਓ
ਕੋਲ
ਬੇਨਤੀ ਬੇਨਤੀ ਆ,
ਕੱਲ ਪਰਸੋਂ ਆ ਜਾਓ,
ਹਾਂ ਅਸੀਂ
ਪੈਰੀ ਹੱਥ ਲਾ ਦੇਣਾ,
ਪਰਸੋਂ ਆ
ਅਸੀਂ ਕੰਮ ਕਰਨੇ ਇੱਥੇ ਨਹੀਂ ਜਾਓ।
ਬੇਨਤੀ ਆ। ਆਪਾਂ ਫੇਰ ਆ ਜਾਂਗੇ।
ਨਹੀਂ, ਅਸੀਂ ਨਹੀਂ ਜਾਣਾ,
ਪਰਸੋਂ ਆ ਜਾਓ।
ਆਪਾਂ ਸਵੇਰੇ, ਮੇਰੀ ਗੱਲ ਸੁਣ, ਆਪਾਂ ਬਸ ਅੱਧੇ ਘੰਟੇ ਤੇ ਆ ਜਾਂਦੇ ਆ।
ਅਸੀਂ ਜਾਣਾ ਨਹੀਂ, ਅਸੀਂ ਅਸੀਂ ਜਾਣਾ ਨਹੀਂ ਕਿਤੇ, ਅਸੀਂ ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ ਵੀਰ ਮੇਰਾ, ਕਿਤੇ ਨਹੀਂ ਜਾਣਾ।
ਠੀਕ ਹੈ ਜੀ, ਮੰਨੀਦਾ ਹੁੰਦਾ।
ਚੰਗੇ ਰਹੋਗੇ, ਚੱਲ ਜਾਓ, ਕਿਤੇ ਨਹੀਂ ਜਾਣਾ, ਕਿਤੇ ਨਹੀਂ ਜਾਣਾ ਵੀਰ ਮੇਰੇ। ਸਵੇਰੇ ਸਵੇਰੇ ਅਸੀਂ ਇੱਥੇ ਰਹਿੰਦੇ ਹਾਂ ਰੋਜ਼, ਪਰਸੋਂ ਵੀ ਇੱਥੇ ਹਾਂ, ਕੱਲ੍ਹ ਵੀ ਇੱਥੇ ਹਾਂ।
ਕਿਉਂ ਇੱਥੇ ਕਾਹਤੋਂ ਰਹਿਣਾ? ਇੱਥੇ ਕੀ ਆ? ਇੱਥੇ ਕੀ ਆ?
ਉਹ ਚੱਲ ਗਏ ਨੇ, ਅਸੀਂ ਤਾਂ ਵੀ ਇੱਥੇ ਹਾਂ।
ਮਾਤਾ ਉਡੀਕਣ ਡਈ ਆ, ਮਾਤਾ ਫੋਨ ਤੇ ਫੋਨ ਲਾਉਣ ਡਈ ਆ, ਤੇ ਉਹ ਮਾਤਾ ਦਾ ਮਾਸਾ ਧਿਆਨ ਨਹੀਂ ਹੈਗਾ।
ਮਾਤਾ ਡੀਕਾਂ ਤੋਂ ਕੋਈ ਗੱਲ ਨਹੀਂ, ਪਤਾ ਨਹੀਂ ਹੈਗਾ ਤੁਹਾਨੂੰ। ਅਸੀਂ ਆਪੇ ਸਾਨੂੰ ਇੱਥੇ ਬੈਠੇ ਰਹਿੰਦੇ ਹਾਂ, ਮਾਤਾ ਕਿੱਥੇ ਤੁਹਾਨੂੰ ਨਹੀਂ ਪਤਾ।
ਮੇਰੀ ਮਾੜਾ ਜਿਹਾ ਕਹੋ ਇਹਨੂੰ ਫਿਰ ਮਾੜਾ ਜਿਹਾ।
ਨਹੀਂ, ਅਸੀਂ ਨਹੀਂ ਜਾ ਸਕਦੇ,
ਤੇ ਮਾਤਾ ਹੀ ਘੱਲਿਆ ਜੇ, ਮਾਤਾ ਘੱਲਿਆ
ਹਾਂ,
ਅਸੀਂ ਜਾ ਨਹੀਂ ਸਕਦੇ ਮਾਂ ਮੇਰੀ, ਇਹ ਨਹੀਂ ਜਾ ਸਕਦੇ ਰਾਤ ਨੂੰ।
ਜੇ। ਨਹੀਂ ਵੀਰ ਵੇ, ਮੇਰੀ ਗੱਲ ਸੁਣ, ਉਹ ਮਾਤਾ ਨੇ ਘੱਲਿਆ ਤੁਹਾਡੀ ਨੇ ਨਾ ਵੀਰ ਨੂੰ।
ਮੇਰੀ ਗੱਲ ਸੁਣੋ, ਮਾਤਾ ਨੇ ਘੱਲਿਆ, ਸਾਨੂੰ ਪਤਾ ਮਾਤਾ ਨੇ ਘੱਲਿਆ, ਤੁਹਾਨੂੰ ਪਤਾ ਹੀ ਮਾਤਾ ਨੇ ਘੱਲਿਆ।
ਹਾਂ,
ਤੇ ਹੋਰ ਉਹਨਾਂ ਨੂੰ ਪਤਾ ਹੀ ਆ।
ਉਹ ਆਖਣ ਡੇ ਨਾ ਵੀ ਮਾਤਾ ਨੇ ਘੱਲਿਆ ਸਾਨੂੰ।
ਉਹ ਆਖਣ ਦੀ ਕਿਹੜੀ ਗੱਲ ਆ ਮਾਂ ਮੇਰੀ ਇਹ।
ਓਏ ਆ ਜਾਓ, ਉੱਠੋ, ਆ ਵੀ ਆ ਵੀ ਫੜੋ, ਫੜੋ ਚੱਲੀਏ।
ਨਹੀਂ, ਅਸੀਂ ਅਸੀਂ ਨਹੀਂ ਜਾਣਾ, ਅਸੀਂ ਜਾਣਾ ਨਹੀਂ ਵੀਰ ਮੇਰੇ, ਨਹੀਂ ਜਾਣਾ,
ਓਏ ਉੱਠੋ,
ਨਾ ਨਾਲ ਮਿਲ ਕੇ
ਨਹੀਂ ਜਾਣਾ।
ਉੱਠੋ, ਉੱਠੋ ਮਾੜਾ ਜਿਹਾ,
ਸਵੇਰੇ ਆ ਜਾਓ ਫਿਰ।
ਨਹੀਂ, ਅਸੀਂ ਇੱਥੇ ਕੀ ਕਰਨ ਆਉਣਾ ਮਾਂ ਇੱਥੇ ਨਹੀਂ ਨਹੀਂ, ਠਾਲਣਾ ਨਹੀਂ ਕਿਸੇ, ਨਹੀਂ ਠਾਲਣਾ ਯਾਰ ਕਿਸੇ ਨੇ।
ਮੋਹਨ ਫਾੜੀ ਮਾੜਾ ਜਿਹਾ। ਆ ਵੀਰ ਮਾੜਾ ਜਿਹਾ ਆਇਓ ਮਾੜਾ ਜਿਹਾ। ਆਖੇ ਲੱਗੀਦਾ ਹੁੰਦਾ, ਆਖੇ ਆ ਕਾਪੀ ਮੈਨੂੰ ਫੜਾ ਦੇ।
ਚਲ ਆ
ਉਹ ਤੁਸੀਂ ਵੀ ਆਖੇ ਲੱਗ ਜਾਓ, ਚੰਗੀ ਗੱਲ ਆ ਯਾਰ, ਚੰਗੀ ਗੱਲ ਆ। ਨਹੀਂ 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 ਨਹੀਂ, ਤੁਸੀਂ ਤੁਸੀਂ ਵੀ ਆਖੇ ਲੱਗ ਜਾਓ।
ਬੇਨਤੀ ਆ ਮੇਰੀ, ਰਿਕੁਐਸਟ ਆ ਤੁਹਾਡੇ ਅੱਗੇ, ਉੱਠੋ ਤੁਸੀਂ।
ਨਹੀਂ ਨਹੀਂ,
ਆਖੇ ਲੱਗੀਦਾ ਹੁੰਦਾ।
ਚਲੋ
ਚੰਗੇ ਰਹੋਗੇ, ਫਾਇਦੇ ਚ ਰਹੋਗੇ ਜੇ।
ਆ ਪੁੱਤਾ ਫੜ ਲੈ ਕੈਂਚੀ, ਕੈਂਚੀ ਫੜ ਲੈ, ਮਾਰੂਗਾ ਕਿਸੇ ਨੇ। ਆ ਵੀਰੇ ਆਇਓ ਮਾੜਾ ਜਿਹਾ, ਥੋੜ੍ਹਾ ਜਿਹਾ ਕਰੋ, ਆ ਜਾਓ।
ਚਲ ਆਓ।
ਆ ਕੱਪੜੇ ਮੈਂ ਫੜ ਲੈਣਾ ਵਾ।
ਨਹੀਂ ਹੱਥ ਉਹ ਨਹੀਂ ਯਾਰ, ਮੰਨ ਲਿਆ ਕਰੋ ਕਿਸੇ ਦੀ ਗੱਲ, ਮੰਨ ਲਿਆ ਕਰੋ ਵੀਰ ਮੇਰੇ, ਨਹੀਂ ਜਾਣਾ ਅਸੀਂ ਕਿਤੇ,
ਆ ਕੀ ਚੱਪਲ ਚੱਪਲ ਯਾਰ।
ਕੋਈ ਗੱਲ ਨਹੀਂ ਆ,
ਚਲੋ
ਸਵੇਰੇ ਇੱਥੇ
ਅਸੀਂ ਨਹੀਂ ਜਾਣਾ।
ਉਠੋ।
ਪ੍ਰੋਗਰਾਮ ਆ, ਸਵੇਰੇ ਹੀ ਕੱਢ ਲਓ,
ਅਸੀਂ
ਆ ਚੱਪਲ ਪਾ ਲਓ, ਵਿੱਚ
ਆਹੋ
ਪਰਸੋਂ ਆ ਜਾਇਓ, ਕੋਈ
ਅਸੀਂ
ਪਾ ਲਓ।
ਗੱਲ ਨਹੀਂ।
ਸਵੇਰੇ ਸੁੱਖ ਤੇ ਚੱਲ ਜਾਂਗੇ, ਹੋਰ ਦੱਸੋ।
ਸਵੇਰੇ ਤੇ ਸੰਗਰਾਂਦ ਵਾ, ਪ੍ਰੋਗਰਾਮ ਸਵੇਰੇ ਮਤਲਬ ਹੋ ਜਾਏਗਾ ਮੁੜ ਕੇ
ਆਇਓ ਵੀਰ, ਮਾੜਾ ਜਿਹਾ, ਨਹੀਂ ਇਦਾਂ ਕਰਨਾ, ਕੋਈ ਗੱਲ ਨਹੀਂ, ਉਠੋ,
ਆ ਵਿੱਚ ਪਾ ਲਓ,
ਆ ਜਾਇਓ, ਕੋਈ ਚੱਕਰ
ਨਹੀਂ ਨਹੀਂ, ਅਸੀਂ
ਵਿੱਚ ਪਾ ਲਓ ਵਿੱਚ।
ਸਵੇਰੇ ਫੇਰ ਆ ਜਾਓ।
ਨਹੀਂ, ਆ ਜਾਇਓ, ਕੋਈ ਗੱਲ ਨਹੀਂ।
ਇੱਥੋਂ ਨਹੀਂ, ਅਸੀਂ ਅਸੀਂ ਮੜਿਆਂ ਜਾ ਕੇ ਰਹਾਂਗੇ ਇੱਥੇ।
ਚਲੋ ਮੜੀਏ ਚੱਲ ਜਾਂਦੇ ਆਪਾਂ,
ਚੱਲ ਮੜੀਆਂ
ਨਹੀਂ
ਚੱਲ ਆ ਜਾਓ।
ਚੱਲ ਛੱਡ ਆਉਨੇ ਆ।
ਨਹੀਂ, ਤੁਸੀਂ ਜਾਓ, ਅਸੀਂ ਮੜਿਆਂ 'ਚ, ਅਸੀਂ ਇਕੱਲੇ ਮੜਿਆਂ ਜਾਵਾਂਗੇ, ਤੁਸੀਂ ਜਾਓ।
ਓਏ ਉਠੋ,
ਤੇ ਮੜੀਆਂ ਲਾ
ਨਹੀਂ, ਅਸੀਂ ਆਪੇ ਚੱਲ ਜਾਂਗੇ।
ਉਠੋ ਸਹੀ ਫਿਰ, ਇੱਥੋਂ ਤੇ ਉਠੋ।
ਉਹ
ਆ ਵੀਰੇ ਫੜਿਓ
ਹਾਂ, ਇੱਥੋਂ
ਇਹਨਾਂ ਕੋਲ ਰੂਮ ਹੈਗਾ ਵਾ ਲਾਗੇ, ਇੱਥੇ
ਮਾੜਾ ਜਿਹਾ,
ਚੱਲ ਆ ਜਾਓ,
ਉਸ ਜਾਣੇ ਵੀਰ ਮੇਰਾ, ਕਿਉਂ
ਇੱਥੇ ਹੈਗਾ ਵਾ।
ਚੱਲ ਆ ਜਾਓ।
ਕਰਨ ਡਿਆ ਤੁਸੀਂ ਇਹੋ ਜਿਹਾ ਕੰਮ?
ਆਖੇ ਲੱਗੀਦਾ ਹੁੰਦਾ ਵਾ।
ਤਾਂ ਅਸੀਂ ਮੜਿਆਂ ਜਾਵਾਂਗੇ, ਇੱਥੇ ਨਹੀਂ, ਅਸੀਂ ਮੜਿਆਂ ਜਾ।
ਆ ਵਿੱਚ ਚੱਲ, ਵਿੱਚ ਪਾ ਲਾ, ਵਿੱਚ ਤੇ ਪਾ ਲਾ, ਵਿੱਚ ਪਾ
ਇਹਦੇ
ਕੀ ਕਰਨ
ਲੈਂਦੇ ਆ, ਆ
ਇਹ ਇਹ 'ਚ ਪਾ ਦੋ।
ਡਿਆ ਯਾਰ?
ਵਿੱਚ ਪਾ ਲਾ।
ਮੜਿਆਂ ਜਾਈ ਤੇ ਚੱਲ ਜਾਂਗੇ, ਇੱਥੋਂ ਛੱਡ ਦੇਣੇ ਆ ਘਰ, ਹੋਰ ਦੱਸੋ।
ਵਿੱਚ ਪਾ ਲਓ।
ਚਲੋ ਉਠੋ ਫਿਰ,
ਬਸ
ਚਲੋ ਆ
ਉਠੋ।
ਤੁਸੀਂ ਤੁਹਾਡੇ ਨਾਲ ਨਹੀਂ ਜਾਣਾ ਆਪਾਂ ਕਿਤੇ ਵੀ, ਬਸ।
ਆ ਏਦਾਂ ਆਖੇ ਨਹੀਂ ਲੱਗੀਦਾ, ਆਖੇ ਨਹੀਂ ਲੱਗਣਾ।
ਨਹੀਂ ਨਹੀਂ ਜਾ ਸਕਦੇ ਵੀਰ ਮੇਰੇ, ਨਹੀਂ ਨਹੀਂ ਜਾ ਸਕਦੇ ਵੀਰ ਮੇਰੇ, ਉਹ ਨਹੀਂ ਜਾ
ਚਲੋ ਉਠੋ। ਆ ਵੀਰੇ ਉਠਾਇਓ,
ਚਲ ਆ ਜਾਓ,
ਸਕਦੇ,
ਮੇਰੇ ਤੋਂ ਮੇਰੇ ਤੋਂ ਭਾ- ਜ਼ੋਰ ਨਹੀਂ ਪੈਂਦਾ, ਨਹੀਂ ਤਾਂ ਮੈਂ ਉਠਾ
ਚਲ
ਨਹੀਂ ਜਾ ਸਕਦੇ,
ਦੇਣਾ।
ਆ ਜਾਓ,
ਤੇ ਮੋਹ ਉਠਾਈ ਨਾਲ।
ਨਹੀਂ ਜਾ ਸਕਦੇ ਵੀਰ ਮੇਰੇ, ਨਹੀਂ
ਆ ਜਾਓ, ਆ ਜਾਓ,
ਚਲ ਆ ਜਾਓ,
ਜਾ ਸਕਦੇ ਉੱਥੇ, ਉੱਥੇ ਨਹੀਂ ਜਾ ਸਕਦੇ।
ਆਖੇ ਲੱਗੇ ਤਾਂ ਵੀਰ ਜੀ, ਆ ਜਾਓ।
ਅਸੀਂ ਮੜਿਆ ਜਾ ਸਕਦੇ, ਇੱਥੇ ਨਹੀਂ ਜਾ ਸਕਦੇ।
ਕੋਈ ਨਹੀਂ ਵੀਰ, ਕੋਈ ਨਹੀਂ ਗੱਲ ਵੀਰ ਜੀ, ਮੜੇ ਚੱਲ ਜਾਓ ਕੋਈ।
ਨਹੀਂ, ਉੱਥੇ ਜਾਣੇ ਫਿਰ
ਆ ਜਾਓ। ਆ
ਚਲ ਆ ਜਾਓ,
ਉੱਥੋਂ ਹਟ ਕੇ ਇੱਧਰ ਹੀ ਚੱਲ ਜਾਣੇ ਬਸ।
ਆ ਲੋਈ ਫੜ ਲਾ,
ਛੱਡ ਦੇ ਬਾਂਹ,
ਆ ਚੱਪਲਾਂ ਫੜ।
ਚਲ
ਛੱਡ ਦੇ
ਇਹਨੂੰ ਫੜ ਲਓ ਨਾਲ ਹੀ।
ਆ ਜਾਓ, ਆ ਜਾਓ, ਉੱਥੇ ਛੱਡ ਦਿੰਦੇ ਤੁਹਾਨੂੰ।
ਬਾਂਹ, ਛੱਡ ਦੇ ਵੀਰ ਮੇਰਾ, ਬਾਂਹ ਛੱਡ ਦੇ ਤੂੰ ਬਸ।
ਚਲ ਆ ਜਾਓ।
ਆ ਵੀਰ ਦਾ ਸ਼ੀਸ਼ਾ ਵੀਰ, ਆ ਵੀਰ ਦਾ ਸ਼ੀਸ਼ਾ ਪਾ ਦਿਓ।
ਅਸੀਂ ਆਪੇ ਚੱਲ ਜਾਣੇ, ਮੜੀਆਂ ਚੱਲ ਜਾਣੇ।
ਆ ਸ਼ੀਸ਼ਾ ਵੀ ਲੈ ਲਓ,
ਆ ਵੀਰ ਦਾ ਹੀ ਸ਼ੀਸ਼ਾ ਵੀਰ ਜੀ,
ਆ ਆ
ਨਹੀਂ, ਅਸੀਂ ਇਹ
ਆ ਸ਼ੀਸ਼ਾ ਪਾ ਵਿੱਚ।
ਆ ਕੁੰਡੀ ਵੀ ਦੇ ਦੀ ਆ।
ਛੱਡ ਹੀ ਦੇਣੇ, ਹੋਰ ਦੱਸੋ ਤੁਹਾਨੂੰ।
ਆ ਲੈ।
ਆ ਕੁੰਡੀ ਵੀ ਵੀਰ ਦੀ।
ਨਹੀਂ ਤੁਹਾਨੂੰ ਨਹੀਂ ਵੀਰ।
ਆ ਇਹਨੂੰ ਫੜੋ ਵੀਰ, ਆ ਜਾਣਾ ਇਹਨੇ।
ਆ ਚੱਪਲਾਂ ਲੈ।
ਇਹ ਦੂਜਾ
ਜਾਓ ਤੁਸੀਂ,
ਆ ਚੱਪਲਾਂ ਲੈ।
ਗੱਡੀ ਚੱਪਲ
ਆ ਪਾ
ਅਗਰਬੱਤੀ ਵੀਰ ਜੀ।
ਇਹ ਫੜ ਲਓ ਪੁੱਤ, ਫੜ ਲਓ।
ਆ ਚੱਪਲ ਪਾਓ,
ਮੈਂ ਕਿਹਾ ਵੱਜੂਗਾ ਕਿਸੇ ਦੇ।
ਅੱਲਾ ਅਗਰਬੱਤੀ ਵੀਰ।
ਅਸੀਂ ਆਪੇ ਜਾਣਾ, ਤੁਸੀਂ ਨਹੀਂ ਜਾਣਾ ਮਗਰ ਸਾਡੇ।
ਚੱਪਲ ਪਾਓ।
ਆ ਠੀਕ।
ਚਾਬੀ ਦੀ ਗੱਡੀ ਦੀ ਗੱਡੀ ਅਨਲੌਕ ਕਰ ਦੇਗੇ।
ਤੁਸੀਂ ਆਪ ਨਹੀਂ ਜਾਣਾ,
ਅਗਰਬੱਤੀ ਵੀਰ ਜੀ ਆ ਫੜ ਲਓ।
ਜਾਓ ਤੁਸੀਂ, ਅਸੀਂ ਆਪੇ ਚੱਲਾਂਗੇ।
ਅਗਰਬੱਤੀ ਓਏ ਮੜੀਆਂ ਚੀਜ਼।
ਅਸੀਂ ਮੜੀਆਂ ਚੱਲਾਂਗੇ, ਮੜੀਆਂ ਚੱਲੇ ਨਹੀਂ ਹਾਂ ਤੇ ਮੜੀਆਂ ਚੱਲ ਜਾਂਗੇ।
ਉਹ ਵੀਰ ਮਾੜਾ ਜਿਹਾ ਫੜੋ ਇਹਨੂੰ ਨਾਲ ਆਪਣੇ।
ਆ ਕੋਈ ਨਹੀਂ,
ਤੁਸੀਂ ਨਹੀਂ ਜਾਣਾ ਵੀਰ ਮੇਰੇ, ਤੁਸੀਂ ਨਹੀਂ ਜਾਣਾ।
ਨਹੀਂ ਜਾਂਦੇ, ਨਹੀਂ ਜਾਂਦੇ,
ਤੁਸੀਂ ਆਪਣਾ ਜਿੱਥੇ ਜਾਣਾ ਚੱਲ ਜਾਓ, ਠੀਕ ਹੈ?
ਆ ਚੱਪਲਾਂ ਪਾ ਲਾ ਪੁੱਤ।
ਆ ਚੱਪਲ ਪਾਓ ਪਹਿਲਾਂ,
ਚੱਪਲ ਪਾ ਲਾ।
ਨਹੀਂ ਜਾਂਦੇ।
ਜਿੱਥੇ ਜਾਣਾ ਚੱਲ ਜਾਓ, ਚੱਲਾਂਗੇ।
ਆ ਚੱਪਲ ਪਾਓ, ਚੱਪਲ। ਚਲ ਆ ਜਾਂਦੇ ਛੱਡ ਜਾਂਦੇ ਤੈਨੂੰ, ਜਾਂਦੇ ਛੱਡ ਜਾਂਦੇ ਇਹਨੂੰ ਉੱਥੇ।
ਕਰ ਲਓ ਇਕੱਠਾ ਕਰ ਲੈਂਦਾ ਵੀਰ, ਸਮਾਨ ਇਕੱਠਾ ਕਰ
ਨਹੀਂ, ਗੁਰੂ ਦਾ ਇੱਥੇ ਲੰਗਰ ਵਾ ਤੇ ਚੀਜ਼ਾਂ ਤੂੰ ਜੇਬ 'ਚ ਕਿਹੋ ਜਿਹੀਆਂ ਪਾਈ ਫਿਰਦਾ।
ਆਹੋ, ਤਾਂ ਹੀ ਅਸੀਂ ਚੱਲੇ ਹਾਂ, ਤਾਂ ਹੀ ਅਸੀਂ ਚੱਲੇ ਹਾਂ ਬਾਬਾ, ਤਾਂ ਹੀ ਚੱਲੇ ਵੀਰ ਮੇਰਾ, ਤਾਂ ਹੀ ਚੱਲੇ ਹਾਂ। ਕੋਈ ਹੋਰ ਟੈਨਸ਼ਨ ਨਹੀਂ ਸਾਨੂੰ। ਅਸੀਂ ਚੱਲ ਜਾਂਗੇ, ਮੜੀਆਂ ਚੱਲ ਜਾਂਗੇ, ਕੋਈ ਪਰਵਾਹ ਨਹੀਂ। ਮੜੀਆਂ ਚੱਲ ਜਾਂਗੇ, ਹੋਰ ਨਹੀਂ ਅਸੀਂ ਨਹੀਂ ਪਰਵਾਹ। ਅਸੀਂ ਤਾਂ ਮੜੀਆਂ ਚ ਸੌਂ ਕੇ ਅੱਗੇ ਗੁਜ਼ਾਰਾ ਕੀਤਾ ਵੀਰ ਮੇਰਾ, ਫਿਰ ਚੱਲ ਜਾਂਗੇ, ਕੋਈ ਉਹ ਨਹੀਂ।
ਆ ਵੀਰ ਆਵੇ ਕਿੱਡੇ ਸੋਹਣੇ ਰੂਮ ਬਣੇ ਇੱਥੇ ਇਹਨਾਂ ਦੇ।
ਕਿੱਥੇ
ਆ ਜਾ,
ਆਵੇ ਇਸੇ ਪਿੰਡ 'ਚ ਰੂਮ ਇਹਨਾਂ ਦੇ, ਉੱਥੇ ਰਹਿ ਪਾ।
ਅਸੀਂ ਨਹੀਂ, ਅਸੀਂ ਤਾਂ ਮੜੀਆਂ
ਤੈਨੂੰ
ਫਾਲਤੂ ਦੇ ਪਏ ਨੇ ਰੂਮ।
ਆ ਜਾ ਵੀਰ।
ਕਮਰਾ ਦੇਣ ਦੇ
ਮਾੜਾ ਇਹਨੂੰ
ਇੱਥੋਂ
ਆ, ਕਮਰਾ ਦੇ
ਧੋਕਾ ਮਾਰਿਆ ਨਾ, ਇਹਨੇ ਸੈੱਟ ਹੋ ਜਾਣਾ।
ਤਾਂ ਤੈਨੂੰ ਕਮਰਾ ਦੇਣ ਦੇ, ਸਭ ਕੁਝ ਦੇਣਗੇ ਤੈਨੂੰ, ਪੱਖਾ ਲੱਗਾ ਰੋਟੀ ਦੇਣਗੇ,
ਇਹਨੂੰ ਮਾੜਾ ਥੋੜੀ ਸ਼ਕਤੀ ਵਰਤੀ ਨੇ, ਇਹਨੇ ਆਪੇ ਸੈੱਟ ਹੋ ਜਾਣਾ।
ਆਪਣਾ ਜੀ
ਥੋੜਾ ਜਿਹਾ
ਕੋਈ ਤੰਗੀ ਹੋਣੀ ਨਹੀਂ ਤੈਨੂੰ ਕੋਈ।
ਤੇਰਾ ਨਾਮ ਕੋ ਆਪਣਾ
ਥੋੜਾ ਧੋਕੇ ਨਾਲ ਕੰਮ ਕਿਹਾ ਨਾ, ਇਹਨੇ ਮੰਨ ਜਾਣਾ ਉਸੇ ਵੇਲੇ।
ਵਧੀਆ ਰੂਮ ਹੈਗਾ ਇਹਨਾਂ ਦਾ ਇੱਥੇ। ਆ ਵੀਰ ਜੀ ਨੂੰ ਰੂਮ ਦੇ ਦੇ
ਲੰਗਰ ਚ ਪਾ ਦਿਓ।
ਹਾਂ ਠੀਕ ਹੈ ਜੀ।
ਵੀਰ ਜੀ ਨੂੰ।
ਤੈਨੂੰ ਕਮਰਾ ਦੇ ਦਿਓ ਉਹਨੂੰ, ਜਿਹੜਾ ਤੁਸੀਂ ਆਂਦੇ ਨਾ ਕਮਰਾ ਸਾਡੇ ਕੋਲ ਹੈਗਾ।
ਨਹੀਂ, ਅਸੀਂ ਕਮਰਾ ਨਹੀਂ ਲੈਣਾ।
ਮਾੜਾ ਜਿਹਾ ਵੀਰ ਇਹਨੂੰ ਥੋੜਾ ਇੱਕ ਧੋਕੇ ਨਾਲ ਵੇਖੀ ਆਉਂਦਾ ਏ।
ਚਲ ਆ,
ਇੱਕ ਮਿੰਟ, ਤੁਸੀਂ ਕੀ ਕਰਨ ਦੇ ਹੋ ਯਾਰ?
ਉਹ
ਤੁਸੀਂ
ਆ ਜਾਓ, ਆ ਜਾਓ,
ਚੱਲ ਨਾਲ ਚੱਲ,
ਫੜੋ ਨਾ, ਅਸੀਂ ਆਪੇ
ਜੇ
ਚੱਲ ਆ
ਚੱਲ ਜਾਂਗੇ।
ਤੈਨੂੰ ਨਹੀਂ ਨਾ
ਫਿਰ,
ਆ ਜਾ।
ਪਸੰਦ ਤਾਂ ਆ ਜੀ ਯਾਰ, ਜੇ
ਚੱਲ ਆ ਫਿਰ,
ਨਹੀਂ, ਅਸੀਂ ਆਪੇ ਚੱਲ, ਅਸੀਂ
ਨਹੀਂ ਪਸੰਦ ਤਾਂ
ਚੱਲ ਆ, ਕੋਈ ਨਹੀਂ, ਚੱਲ ਆ ਤੈਨੂੰ, ਉਹ ਚੱਲ ਆ ਤੈਨੂੰ
ਗੱਡੀ 'ਚ ਨਹੀਂ ਜਾਣਾ ਵੀਰ ਮੇਰਾ, ਨਹੀਂ ਜਾਣਾ ਗੱਡੀ 'ਚ,
ਆ ਜਾਓ, ਕੋਈ ਗੱਲ ਨਹੀਂ।
ਛੱਡ ਦਿੰਨੇ ਆ ਨਾ।
ਨਹੀਂ ਜਾਂਦੇ ਗੱਡੀ 'ਚ, ਨਹੀਂ ਜਾਂਦੇ ਗੱਡੀ 'ਚ।
ਚੱਲ ਆ, ਚੱਲ ਆ ਜਾ ਨਾ, ਤੈਨੂੰ ਛੱਡ ਦਿੰਨੇ ਜਾਂਦੇ ਆ।
ਨਹੀਂ ਗੱਡੀ 'ਚ ਨਹੀਂ ਜਾਣਾ। ਹੱਥ ਤੇ ਛੱਡ ਦੇ ਵੀਰ ਮੇਰਾ, ਉਹ ਹੱਥ ਛੱਡ ਦੇ ਵੀਰ, ਮੈਂ ਚੰਗੀ ਗੱਲ
ਮੈਂ ਕਿਹਾ ਉੱਥੇ ਛੱਡ ਦਿੰਨੇ ਤੈਨੂੰ, ਜਾਂਦੇ
ਛੱਡ ਦੇ ਮੋਹਨ, ਛੱਡ ਦੇ, ਛੱਡ ਦੇ,
ਆ, ਛੱਡ ਦੇ ਹੱਥ,
ਚੱਲ, ਚੱਲ
ਛੱਡ ਦੇ। ਆ ਜਾ,
ਛੱਡ ਦੇ ਹੱਥ,
ਜਾਂਦੇ ਆ ਜਾ, ਛੱਡ ਦਿੰਨੇ, ਚੱਲ ਆ ਜਾ।
ਆ ਜਾ।
ਛੱਡ ਦੋ ਹੱਥ, ਕੋਈ ਹੱਥ ਫੜਨ ਦੀ ਨੀ ਲੋੜ, ਅਸੀਂ ਆਪੇ ਚੱਲ ਜਾਂਗੇ ਵੀਰ, ਅਸੀਂ ਆਪੇ ਚੱਲ ਜਾਂਗੇ।
ਯਾਰ ਆ ਚਲਾ ਮੇਰੇ ਨਾਲ। ਏ ਵੀਰ ਇਹਨੂੰ ਫੜ, ਇਹਨੂੰ ਇਹਨੇ ਇਹਨੇ ਘੰਟਾ ਲੜ।
ਉਹ ਨਹੀਂ, ਆਪੇ ਚੱਲ ਜਾਂਗੇ, ਆਪੇ ਚੱਲ ਜਾਂਗੇ।
ਚਲਾ ਜਾ, ਆ ਫੜ, ਆ ਫੜ ਨਾਲ।
ਉਹ ਕਹਿੰਦੇ ਨਹੀਂ ਬੁੜੇ ਇੱਧਰ, ਆਪੇ ਚੱਲ ਜਾਂਗੇ ਯਾਰ, ਕੀ ਕਰਨ ਦੇ ਹੋ? ਹੈ ਕਮਾਲ ਦੀ ਆ। ਗੱਡੀ 'ਚ ਨਹੀਂ ਜਾਣਾ ਪੱਕੀ ਤੱਕ।
ਕੋਈ ਗੱਲ ਨਹੀਂ, ਗੱਡੀ 'ਚ ਨਾ ਜਾਈ
ਗੱਡੀ ਖੁੱਲੀ ਆ,
ਉਹ ਨਹੀਂ ਯਾਰ, ਉਹ ਗੱਡੀ 'ਚ ਨਹੀਂ ਜਾਣਾ ਯਾਰ, ਉਹ ਨਹੀਂ ਜਾਣਾ,
ਯਾਰ। ਆਖੇ ਆਖੇ ਲੱਗੀ ਆਖੇ ਲੱਗੀ ਰਹਿੰਦਾ
ਰੂਮ ਇਹਨਾਂ ਕੋਲ ਬੜਾ ਵਧੀਆ ਰੂਮ ਆ, ਵਧੀਆ ਰੂਮ ਚ ਰਹੇਗਾ,
ਉਹ ਨਹੀਂ ਜਾਣਾ ਗੱਡੀ,
ਇਹਨੇ ਉਸੇ ਵੇਲੇ ਪੈ ਜਾਣਾ।
ਪੱਖਾ ਲੱਗਾ, ਸਭ ਕੁਝ ਲੱਗਾ ਨਾਲ।
ਤੋੜ ਕੇ ਜਾਣਾ ਫਿਰ ਉੱਥੇ।
ਆ ਜਾ,
ਨਹੀਂ, ਗੱਡੀ 'ਚ ਨਹੀਂ ਜਾਣਾ, ਉਹ ਨਹੀਂ ਜਾਣਾ ਵੀਰ ਮੇਰਾ,
ਆ ਵੀਰ ਦਾ ਸਮਾਨ ਡਿੱਗੀ ਰੱਖ ਦੋ, ਆ ਵੀਰ ਦਾ ਸਮਾਨ ਡਿੱਗੀ ਰੱਖ ਦੋ ਯਾਰ।
ਇੱਥੇ ਬੈਠ।
ਆ ਵੇ ਵੀਰ ਜੀ, ਆ ਵੇਖੋ, ਆ ਵੀਰ ਜੀ, ਆ ਵੇਖੋ ਸਮਾਨ ਤੁਹਾਡਾ ਰੱਖਤਾ ਜੇ।
ਆ ਡਿੱਗੀ ਰੱਖ ਦੋ, ਜਾਂਦੇ ਲਾ ਦਿੰਨੇ ਤੈਨੂੰ ਉੱਥੇ।
ਉਹ ਗੱਡੀ 'ਚ ਨਹੀਂ ਜਾ ਜਾਣਾ। ਨਹੀਂ, ਉਹ ਨਹੀਂ ਜਾਣਾ ਵੀਰ ਮੇਰਾ, ਉਹ ਨਹੀਂ ਜਾਣਾ, ਮੰਨ ਲਿਆ ਕਰ, ਉਹ ਨਹੀਂ ਜਾਣਾ ਯਾਰ, ਉਹ
ਆ ਰਹਿ ਦੇ। ਇਹ ਵੀਰੇ ਬਿਠਾ ਇਹਨੂੰ, ਬਿਠਾ ਇਹਨੂੰ, ਬਿਠਾ ਇਹਨੂੰ। ਇੱਕ ਵਾਰੀ ਗੱਡੀ 'ਚ ਬਹਿ ਕੇ ਇਹਨੇ ਚੁੱਪ ਹੋ ਜਾਣਾ ਇਹਨੇ।
ਚੱਲ ਜਾਂਦੇ, ਜਾਂਦੇ ਲਾ ਦੇਣੇ ਤੈਨੂੰ ਉੱਥੇ,
ਨਹੀਂ ਜਾਣਾ ਵੀਰ ਮੇਰਾ, ਨਹੀਂ ਜਾਣਾ, ਨਹੀਂ ਜਾਣਾ,
ਬੈਠ ਜਾ ਵੀਰੇ, ਗੱਡੀ 'ਚ ਬਹਿ ਕੇ ਇਹਨੇ ਸੈੱਟ
ਜਾਂਦੇ ਉੱਥੇ ਲਾ ਦੇਣੇ ਤੈਨੂੰ,
ਉਹ ਨਹੀਂ ਜਾਣਾ ਯਾਰ।
ਹੋ ਜਾਣਾ ਇਹਨੇ।
ਓਏ ਮੰਨ ਲਿਆ ਕਰੋ ਯਾਰ, ਕੀ ਦਿਮਾਗ ਹੋਇਆ ਯਾਰ?
ਬਹਿ ਜਾ,
ਨਾ ਕਰੋ ਵੀਰ ਮੇਰਾ, ਨਾ ਕਰੋ, ਨਾ ਕਰੋ ਵੀਰ ਮੇਰਾ, ਨਾ ਕਰੋ।
ਬਿਠਾ ਲਓ, ਬਿਠਾ ਦਿਓ ਇਹਨੂੰ, ਬਿਠਾ ਦਿਓ। ਥੋੜਾ ਥੋੜਾ ਕੁ
ਜੋ ਕਿਹਾ
ਜਾਂਦੇ
ਆਖੇ ਲਾਈ ਨਾ ਕਰੋ।
ਮੈਂ ਆਪੇ ਚੱਲ ਜਾਂਗਾ ਯਾਰ।
ਜਾਂਦੇ ਲਾ ਦੇਣੇ ਤੈਨੂੰ ਉੱਥੇ।
ਨਹੀਂ ਜਾਣਾ, ਮੈਂ ਨਹੀਂ ਜਾਣਾ, ਨਹੀਂ
ਬਿਠਾ ਦਿਓ।
ਜੇ ਨਹੀਂ ਤਾਂ ਗੱਲ ਜੇ ਸਮਾਨ ਵਿੱਚ ਰੱਖ ਦੇ, ਡਿੱਗੀ ਰੱਖ।
ਗੱਡੀ 'ਚ ਬਹਿਣਾ ਯਾਰ।
ਆ ਮੈਂ ਡਿੱਗੀ ਰੱਖ।
ਬਹਿ ਜਾ ਦਾ ਮੇਰਾ ਭਰਾ,
ਆ ਵੇ ਵੀਰ
ਓ ਯਾਰ ਨਹੀਂ ਬਹਿਣਾ
ਬਹਿ ਜਾ।
ਆ ਫੜ, ਆ ਆਖੇ ਲੱਗ ਜਾਂਦਾ।
ਯਾਰ, ਉਹ ਨਹੀਂ ਬਹਿਣਾ ਯਾਰ, ਉਹ ਨਹੀਂ ਬਹਿਣਾ ਯਾਰ, ਜੋ ਕਿਹਾ ਉਹ ਨਹੀਂ
ਜੇ ਤੈਨੂੰ ਰੂਮ ਨਾ ਨਾ ਪਸੰਦ ਤਾਂ ਆ ਜੀ, ਆ ਜੀ।
ਇਹਨੇ ਵੀ ਇਹਨੂੰ ਇਹਨੂੰ ਬਿਠਾ, ਇਹਨੇ ਬਹਿ ਜਾਣਾ।
ਬਹਿਣਾ,
ਆ ਲੱਤ ਫੜ,
ਸਮਾਨ ਫੜੋ ਇਹਦਾ, ਸਮਾਨ
ਉਹ ਨਹੀਂ ਬਹਿਣਾ। ਉਹ ਯਾਰ ਵੀਰ ਮੇਰੇ ਕੀ ਕਰਦੇ
ਬਿਠਾ ਦਿਓ, ਮਗਰ
ਸਮਾਨ ਰੱਖਤਾ ਵਿੱਚ,
ਹੋ
ਫੜ।
ਬਿਠਾ ਦਿਓ ਇਹਨੂੰ।
ਆ ਰੱਖ ਵਿੱਚ ਸਮਾਨ।
ਵੀਰ? ਰਹਿਣ ਦੋ ਯਾਰ, ਰਹਿਣ ਦੋ ਵੀਰ, ਕੀ ਕਰਨ ਦੇ ਹੋ?
ਮੇਰਾ ਵੀਰ ਬਹਿ ਜਾ।
ਬਿਠਾ ਬਿਠਾ, ਓ ਯਾਰ ਬਹਿ ਹਾਂ, ਮੰਨ ਹਾਂ, ਇੱਥੇ ਪੁਲਿਸ ਆ ਗਈ ਫੇਰ ਔਖਾ ਸੌਖਾ ਰਹੇਗਾ।
ਉਹ ਕੀ ਕਰਨ ਦਿਓ? ਉਹ ਫਿਰ ਕੀ ਕਰਨ, ਕੋਈ ਗੱਲ ਨਹੀਂ।
ਹਾਂ ਅਮਨ ਕੀ ਆ?
ਆਓ ਬਿਠਾਓ ਵੀਰੇ ਨੂੰ।
ਚੱਲ
ਚੁੱਕ ਕੇ ਲੱਤਾਂ ਮਾਰੋ ਵਿੱਚ ਯਾਰ।
ਕੁਛ ਨਹੀਂ ਹੁੰਦਾ।
ਹਾਂ ਬਿਠਾ, ਬਸ ਬਹਿ ਗਿਆ। ਇਹ ਕਿਹੜਾ ਤੇ ਮੈਂ ਇੱਕ ਮੈਂ ਬਹਿ ਜਾਣਾ ਨਾਲ ਇੱਥੇ।
ਡੰਡਾ ਦੇ।
ਹਾਂ ਮੈਂ ਬਹਿ ਜਾਣਾ ਨਾਲ, ਬਹਿ ਜਾ।
ਕਿੰਨੇ ਬਹਿਣਾ ਵਿੱਚ?
ਉਹ ਡੰਡਾ ਦੇ ਦਿਓ।
ਆਵੇ ਡੰਡਾ ਵੇਖਿਆ।
ਡੰਡਾ ਵਿੱਚ ਹੀ ਦੇ ਦੋ ਵੀਰ ਦਾ। ਡਿੱਗੀ ਰੱਖ ਦਿੰਦੇ ਆ, ਪੈਰਾਂ 'ਚ ਰੱਖ ਮਾਰੇ।
ਨਹੀਂ ਨਹੀਂ, ਇਹਨੂੰ ਫੜਾ ਦੇਣਾ। ਧੰਨਵਾਦ ਤੁਹਾਡਾ। ਓਕੇ ਵੀਰ ਜੀ, ਧੰਨਵਾਦ ਜੀ, Thank you ਵੀਰ।
ਸਾਨੂੰ ਇਹ ਵਿਚਾਰਾ ਆਇਆ ਵਾ, ਜੋ ਵੀ ਹੈ ਵਾ ਠੀਕ ਹੈ।
ਮੈਂ ਕਿਹਾ ਨਾ ਹੁਣ ਗੱਡੀ 'ਚ ਬਹਿ ਕੇ ਹੁਣ ਸੈੱਟ ਹੋ ਜਾਣਾ ਨੇ। ਹਾਂ ਓਕੇ, thank you, ਧੰਨਵਾਦ ਜੀ ਤੁਹਾਡਾ, ਧੰਨਵਾਦ ਵੀਰੇ, thank you ਜੀ, ਧੰਨਵਾਦ।
ਚੰਗਾ ਭਾਜੀ।
ਚੰਗਾ, ਧੰਨਵਾਦ ਭੈਣੋ।
ਸਾਰਿਆਂ ਦਾ ਧੰਨਵਾਦ ਜੀ। ਓਕੇ ਵੀਰ ਜੀ।
ਓਕੇ, ਤੁਹਾਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਸੇਵਾ ਦਾ ਮੌਕਾ ਦਿੱਤਾ ਤੁਸੀਂ।
ਅਸੀਂ ਜਾਣਦੇ ਨਹੀਂ ਵੀਰ, ਨਹੀਂ ਅਸੀਂ ਆਪ ਦੁਖੀ ਹਾਂ, ਨਹੀਂ ਜਾਣਦੇ।
ਕੋਈ ਗੱਲ ਨਹੀਂ ਭਰਾ, ਕੋਈ ਗੱਲ ਨਹੀਂ। ਚਲਾ
ਅਸੀਂ ਜਾਣਦੇ ਨਹੀਂ ਹੈਗੇ
ਚਲੋ ਜਿੰਦਰ।
ਥੋੜਾ ਜਿਹਾ ਅੱਗੇ ਹੋ ਜਾ।
ਜਾਣਦੇ ਨਹੀਂ ਅਸੀਂ ਕਹਿੰਦੇ।
ਸਵੇਰੇ ਇਦਾਂ ਕਰਨਾ, ਮੈਂ ਸਵੇਰੇ ਇਹਦੀ- ਇਹਦੀ ਵੀਡੀਓ ਪਾ ਦੇਣੀ ਆ, ਠੀਕ ਹੈ ਜੀ?
ਠੀਕ ਹੈ ਵੀਰ ਜੀ। ਵੀਰ ਜੀ ਨੂੰ ਵੀਰ ਨੂੰ ਨਾ ਤੁਸੀਂ ਵੀਰ ਨੂੰ ਰੂਮ ਦੇ ਦਿਓ, ਕੋਈ ਗੱਲ ਨਹੀਂ, ਕੋਈ
ਜੇ ਤੇ ਇਹਦਾ ਘਰ ਮਿਲ ਗਿਆ। ਹਾਂਜੀ,
ਜਿਹੜਾ ਕਮਰਾ ਆਖੋ ਇਹਨੂੰ ਕਮਰਾ ਵਧੀਆ
ਚਿੰਤਾ ਨਹੀਂ, ਜਿੱਦਾਂ ਨੂੰ
ਕੋ- ਕੋਈ ਕੋਈ ਗੱਲ ਨਹੀਂ।
ਦੇ ਦਿਓ ਇਹਨੂੰ।
ਕਿਹੜੀ ਜਗ੍ਹਾ ਤੇ?
ਹਾਂਜੀ, ਆਵੇ ਇੱਥੇ ਲਾਗੇ ਲਾਗੇ ਹੀ ਆ।
ਇੱਥੇ ਹੀ ਆ, ਲਾਗੇ ਹੀ ਆ, ਲਾਗੇ ਤਿੰਨ ਕਿਲੋਮੀਟਰ ਹੀ ਆ।